ਅਸੀਂ ਪਿਛਲਾ ਵਲੌਗ ਸਟੂਡੈਂਟ ਲਾਈਫ ਤੇ ਪਾਇਆ ਸੀ ਨਾ, ਤਾਂ ਕਾਫੀ ਜਾਣਿਆਂ ਦੇ ਮੈਸੇਜ ਮਿਲੇ ਸੀ ਸਾਨੂੰ ਕਿ ਸਟੂਡੈਂਟ ਲਾਈਫ ਨੂੰ ਥੋੜਾ ਤੁਸੀਂ ਹੋਰ ਐਕਸਪਲੋਰ ਕਰੋ, ਸਾਨੂੰ ਕੈਨੇਡਾ 'ਚ ਕਿਵੇਂ ਸਟੂਡੈਂਟ ਰਹਿੰਦੇ ਉਹਨਾਂ ਬਾਰੇ ਹੋਰ ਦਿਖਾਓ ਨਾ। ਪਰ ਅਸੀਂ ਘੁੰਮਣ ਫਿਰਨ 'ਚ ਥੋੜਾ ਇੱਧਰ ਉੱਧਰ ਸਾਨੂੰ ਸਮਾਂ ਨਹੀਂ ਲੱਗਿਆ, ਕਿਉਂਕਿ ਕਿਸ ਦਿਨ ਵੈਨਕੂਵਰ ਜਾਣਾ ਸੀ, ਐਬਸਫੋਰਡ ਘੁੰਮਣਾ ਸੀਗਾ। ਅੱਜ ਫੇਰ ਅਸੀਂ ਸਰੀ ਦੇ ਵਿੱਚ ਆ ਤੇ ਅੱਜ ਅਸੀਂ ਤੁਹਾਨੂੰ ਜਿਹੜੀਆਂ ਥਾਵਾਂ ਸਾਰੀਆਂ
ਬਾਕੀ ਸਾਰਾ ਕੁਝ ਦਿਖਾਵਾਂਗੇ ਕਿ ਕਿਵੇਂ ਉਹ ਕੰਮਕਾਰ ਕਰਦੇ ਆ, ਹਨਾ? ਤੇ ਇੱਥੇ ਸੰਸਥਾਵਾਂ ਵੀ ਬਣੀਆਂ ਹੋਈਆਂ ਨੇ ਸਟੂਡੈਂਟ ਹੈਲਪ ਦੇ ਲਈ, ਉਹਨਾਂ ਨੂੰ ਫੂਡ ਵਗੈਰਾ ਦਿੰਦੇ ਆ, ਹੋਰ ਬਹੁਤ ਚੀਜ਼ਾਂ 'ਚ ਉਹਨਾਂ ਦੀ ਹੈਲਪ ਕਰਦੇ ਆ।
ਹਾਂਜੀ। ਹਾਂਜੀ। ਉਹ ਵੀ ਸਾਨੂੰ ਮਤਲਬ ਬਾਅਦ ਚੋਂ ਪਤਾ ਲੱਗਿਆ ਕਿ ਜਿੰਨਾ ਸਟੂ- ਅਹ ਜਿਹੜੇ ਕੈਨੇਡਾ ਦੇ ਬੰਦੇ ਆ, ਸਾਨੂੰ ਉਹਨਾਂ ਨੇ ਦੱਸਿਆ ਕਿ ਜਿਹੜੇ ਸਟੂਡੈਂਟਸ ਨੂੰ ਕੰਮ ਨਹੀਂ ਮਿਲਦਾ, ਜਿਹੜੀਆਂ ਪੁਰਾਣੀਆਂ ਸੰਸਥਾਵਾਂ ਪੁਰਾਣੇ ਪੰਜਾਬੀ ਬੰਦਿਆਂ ਦੀਆਂ ਆਪਣੀਆਂ ਬਣਾਈਆਂ, ਕਿ ਉਹ ਕਿਵੇਂ ਮਦਦ ਕਰਦੀਆਂ ਨਵੇਂ ਆਏ ਸਟੂਡੈਂਟਸ ਦੀ।
ਹਾਂਜੀ,
ਤਾਂ ਕਰਕੇ ਅੱਜ ਦਾ ਇਹ ਵਲੌਗ ਅਸੀਂ ਸਪੈਸ਼ਲੀ ਬਣਾ ਰਹੇ ਹਾਂ ਤਾਂ ਜੋ ਆਉਣ ਵਾਲੇ ਸਟੂਡੈਂਟ ਹੈ ਉਹਨਾਂ ਦੀ ਹੋਰ ਵੀ ਮਦਦ ਕੀਤੀ ਜਾ ਸਕੇ।
ਉਹਨਾਂ ਦੀ ਹੈਲਪ ਵੀ ਹੋ ਸਕੇ।
ਤੇ ਅੱਜ ਸਾਡੇ ਨਾਲ ਨੇ ਬਾਈ ਰਿੱਕੀ, ਇਹਨਾਂ ਨੂੰ ਤਾਂ ਤੁਸੀਂ ਪਹਿਲਾਂ ਵੀ ਜਾਣਦੇ ਹੋ, ਤੇ ਇਹ ਮੈਂ ਇੰਟਰੋਡਿਊਸ ਕਰਾਂਦਾ, ਇਹ ਬਾਈ ਜਾਫਰ, ਇਹ ਨੇ ਪੰਜਾਬ ਦੇ ਮੋਗਾ ਡਿਸਟ੍ਰਿਕਟ ਤੋਂ। ਇਹਨਾਂ ਨੂੰ ਅਸੀਂ ਸਪੈਸ਼ਲੀ ਅੱਜ ਨਾਲ ਇਸ ਕਰਕੇ ਲਿਆ ਕਿਉਂਕਿ ਇਹ ਵੀ ਸਟੂਡੈਂਟ ਲਾਈਫ ਚੋਂ ਲੰਘੇ ਆ। ਦੋ ਹਜ਼ਾਰ ਇੱਕੀ ਚ ਆਏ ਸੀ ਤੁਸੀਂ?
ਹਾਂ ਹਾਂ ਵੀਰੇ, ਦੋ ਹਜ਼ਾਰ ਇੱਕੀ ਚ ਤੇ ਦੋ ਹਜ਼ਾਰ ਇੱਕੀ ਦੇ ਸਤੰਬਰ ਚ।
ਅੱਛਾ, ਦੋ ਹਜ਼ਾਰ ਇੱਕੀ ਸਤੰਬਰ ਚ।
ਹਾਂਜੀ।
ਹੁਣ ਅ, ਹੁਣ ਵਰਕ ਪਰਮਿਟ ਤੇ ਹੋ?
ਹਾਂ, ਹੁਣ ਵਰਕ ਪਰਮਿਟ ਤੇ ਸਟੱਡੀ ਹੁਣ ਕੰਪਲੀਟ ਹੋ ਗਈ।
ਸਟੱਡੀ ਇਹਨਾਂ ਦੀ ਜੀ ਸਾਰੀ ਆਲਮੋਸਟ ਕੰਪਲੀਟ ਹੈ ਤੇ ਇਹਨਾਂ ਨੂੰ ਅਸੀਂ ਨਾਲ ਅੱਜ ਤਾਂ ਲਿਆ ਗਿਆ ਕਿਉਂਕਿ ਮੋਸਟਲੀ ਬੰਦਾ ਇੱਕੋ ਫੇਸ ਚੋਂ ਲੰਘਦਾ ਹੈ ਨਾ।
ਹਾਂਜੀ ਵੀਰੇ।
ਤੁਸੀਂ ਵੀ ਇੱਥੋਂ ਬੱਸਾਂ ਚੜ੍ਹੇ ਹੋਵੋਗੇ, ਤੁਸੀਂ ਵੀ ਸੇਮ ਚੀਜ਼ਾਂ ਮਤਲਬ ਸਾਰੀਆਂ ਕੀਤੀਆਂ ਹੋਣਗੀਆਂ, ਜਿਵੇਂ ਮਤਲਬ ਸਟੂਡੈਂਟ ਇੱਕ ਸਟਰਗਲ ਕਰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਕਿੱਥੇ ਕਿੱਥੇ ਕੀ ਹੈ, ਮਤਲਬ ਕਿਹੜੀਆਂ ਕਿਹੜੀਆਂ ਚੀਜ਼ਾਂ ਮੇਨ, ਉਹ ਸਾਰੀਆਂ ਇਹ ਅੱਜ ਆਪਾਂ ਨੂੰ ਇਸ ਵਲੌਗ ਦੇ ਰਾਹੀਂ ਨਾਲ ਨਾਲ ਦਿਖਾਉਣਗੇ।
ਹਾਂਜੀ। ਹਾਂਜੀ।
ਇਹ ਦੇਖੋ ਜੀ, ਰੌਣਕ ਮੇਲਾ ਇੱਥੇ ਪੂਰਾ ਹੈਗਾ ਤੇ ਆਪਣੇ ਬੰਦੇ ਹੀ, ਆਪਣੇ ਨਿਆਣੇ ਸਾਰੇ ਫਿਰਦੇ ਆ। ਤੇ ਇਹ ਅੱਜ ਦਾ ਵਲੌਗ ਨਾ ਪੇਰੈਂਟਸ ਲਈ ਤਾਂ ਬਹੁਤ ਖਾਸ ਹੋਊਗਾ, ਕਿਉਂਕਿ ਫਿਰ ਉਹ ਕਿਹਾ ਕਰਨਗੇ। ਆ ਦੇਖੋ, ਇਹਦਾ ਨਾਮ ਹੈ ਸਰੀ ਸੈਂਟਰਲ ਸਟੇਸ਼ਨ ਤੇ ਇਹ ਟ੍ਰੇਨ ਸਟੇਸ਼ਨ ਹੈਗਾ। ਇੱਥੋਂ ਸਾਰਾ ਉਹਨਾਂ ਨੇ ਕਾਲਜ ਜਾਣਾ ਹੁੰਦਾ ਇਹ ਜਗ੍ਹਾ ਤੋਂ, ਤੇ ਇਹ ਜਗ੍ਹਾ ਤੇ ਇਹ ਜਗ੍ਹਾ ਤੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਜਿਵੇਂ ਮੇਨ ਬੱਸ ਸਟੈਂਡ ਆ ਸਾਰੇ। ਇਹ ਤਾਂ ਤੁਹਾਨੂੰ ਲੱਗਦੀ ਨਹੀਂ ਪੱਗਾਂ ਵਾਲੇ ਬੰਦੇ ਆਪਣੇ ਤੇ ਵੀ ਪ- ਪ- ਪੰਜਾਬ ਤੋਂ ਬਾਹਰ ਆ ਕੋਈ, ਸਾਰੇ ਆਪਣੇ ਨਾਲ ਦੇ ਸਾਰੇ ਪੰਜਾਬੀ। ਉਧਰ ਦੇਖੋ, ਤੁਹਾਨੂੰ ਥੋੜਾ ਜਿਹਾ ਉਧਰਲੇ ਪਾਸੇ ਦਿਖਾ ਦਿੰਦਾ ਮੈਂ। ਕੀ ਹਾਲ ਹੈ ਜੀ? ਆਹ ਬੱਸਾਂ ਇਹੋ ਜਿਹੀਆਂ ਬੱਸਾਂ 'ਚ ਵੀ ਚੱਲਦੀਆਂ, ਇਹ ਮਿੰਨੀ ਬੱਸ ਕਹਿ ਸਕਦੇ ਹੋ ਜਿਹੜੀ ਆ ਹੁਣ ਲੰਘੀ ਆ। ਇਹ ਆਪਣੇ ਮੁੰਡੇ ਕੁੜੀਆਂ ਸਾਰੇ ਬੈਠੇ ਆ। ਇਹ ਸਰੀ ਦਾ ਮੇਨ ਬੱਸ ਸਟੇਸ਼ਨ ਆ ਤੇ ਇਹ ਵੀ ਸਟੂਡੈਂਟ ਲਾਈਫ ਨਾਲ ਆ, ਤਾਂ ਕਰਕੇ ਅੱਜ ਸਪੈਸ਼ਲੀ ਆਏ ਸੀ। ਤੇ ਬਾਈ ਅੱਛਾ, ਇਹ ਇਥੋਂ ਜਦੋਂ ਕੰਮ ਤੇ ਜਾਂਦੇ ਉਦੋਂ ਹੀ ਇੱਥੋਂ ਜਾਂਦੇ ਆ ਨਾ?
ਨਹੀਂ ਨਹੀਂ, ਕਾਲਜ ਕੰਮ।
ਕਾਲਜ ਜਾਂਦੇ ਆ।
ਹਾਂ, ਸਾਰਾ ਕਾਲਜ।
ਕਾਲਜ ਮੇਨ ਸਰੀ ਚ ਕੋਈ ਮੇਨ ਕਾਲਜ ਪੈਂਦਾ ਨਹੀਂ?
ਸਰੀ ਚ ਮੇਨ ਕੇ ਪੀ ਯੂ ਹੈਗੀ ਆ ਤੇ ਹੋਰ ਕਿਹੜੀ S F U university ਆ।
ਅੱਛਾ, S F U, ਹਾਂ।
ਹਾਂਜੀ, ਹੈਗੀਆਂ ਨੇ ਛੋਟੀਆਂ ਛੋਟੀਆਂ।
ਅੱਛਾ, ਛੋਟੀਆਂ ਛੋਟੀਆਂ।
ਡਬਲਿਊ ਸੀ ਸੀ।
ਅੱਛਾ, ਬਾਕੀ ਵੈਨਕੂਵਰ ਹੈ ਮੇਨ ਹੈ ਓਕੇ, ਠੀਕ ਆ।
ਹਾਂਜੀ, ਜ਼ਿਆਦਾ ਵੈਨਕੂਵਰ, ਬਰਨਬੀ। ਹਾਂਜੀ ਹਾਂਜੀ।
ਲਓ ਜੀ, ਹੁਣ ਆਪਾਂ ਇੱਥੇ ਇਹ ਪਾਸੇ ਤੋਂ ਨਿਕਲਦੇ ਹਾਂ, ਤੁਹਾਨੂੰ ਬੱਸ ਸਟੇਸ਼ਨ ਮੇਨ ਦਿਖਾਉਣ ਦੇ ਲਈ ਲੈ ਕੇ ਆਏ ਸੀਗੇ ਅਸੀਂ।
ਤੇ ਬਾਕੀ ਇਸ ਤੋਂ ਬਾਅਦ ਅਸੀਂ ਜਿਹੜੀਆਂ ਸੰਸਥਾਵਾਂ ਉਧਰ ਵੀ ਜਾਣਾ, ਤੁਹਾਨੂੰ ਸੰਸਥਾਵਾਂ ਦਿਖਾ ਕੇ ਲਿਆਵਾਂਗੇ ਜਿਹੜੀਆਂ ਪੁਰਾਣੀਆਂ ਮਦਦ ਕਰਦੀਆਂ। ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ ਜੀ? ਜੀ ਅੱਛਾ, ਸ਼ੁਕਰੀਆ ਜੀ, ਧੰਨਵਾਦ ਜੀ, ਧੰਨਵਾਦ ਜੀ। ਹਾਂ, ਮਿਹਰਬਾਨੀ ਜੀ, ਸ਼ੁਕਰੀਆ। ਚੰਗਾ ਜੀ। ਜੀ ਲਓ, ਤੁਹਾਨੂੰ ਥੋੜਾ ਜਿਹਾ ਸਟੇਸ਼ਨ ਵੀ ਅੰਦਰੋਂ ਦਿਖਾ ਦਿੰਦੇ ਆ, ਸਰੀ ਸੈਂਟਰਲ ਸਟੇਸ਼ਨ। ਕੰਡਕਟਰ ਤਾਂ ਇੱਥੇ ਹੁੰਦੇ ਨਹੀਂ, ਟਿਕਟਾਂ ਆਪ ਨੂੰ ਹੀ ਲੈਣੀਆਂ ਪੈਂਦੀਆਂ। ਤਾਂ ਵੈਸੇ ਸਾਡੇ ਵਲੌਗਸ ਦੇ ਰਾਹੀਂ ਤੁਸੀਂ ਯੂਰਪ 'ਚ ਦੇਖੀ ਹੋਣਾ। ਹਾਂਜੀ, ਟ੍ਰੇਨ ਦੀ ਲਾਈਨ ਹੈ, ਸਕਾਈ ਰੇਲ ਬੋਲਦੇ ਆ ਇਹਨੂੰ, ਤੇ ਉਹਦੀ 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 ਲਾਈਨ ਮਹੀਨੇ ਦਾ ਪਾਸ ਬਣਾ ਲੈਂਦੇ ਆ ਹਨਾ ਸਟੂਡੈਂਟ। ਅੱਛਾ, ਬੱਸ ਟ੍ਰੇਨ ਸਾਰਾ ਕੁਝ ਫ੍ਰੀ ਹੈ। ਓਕੇ, ਇੰਨੀਆਂ ਜਿਹੀਆਂ ਮਸ਼ੀਨਸ ਲੱਗੀਆਂ ਹੁੰਦੀਆਂ ਤੇ ਇਹ ਮਸ਼ੀਨਸ ਤੋਂ ਟਿਕਟਾਂ ਲੈ ਲੈਂਦੇ ਆ ਜੀ ਇਹ ਸਾਰੀ। ਹੈਲੋ, ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਠਾਕ ਹੋ ਜੀ? ਹੁਣ ਨਾ ਅਸੀਂ ਤੁਹਾਨੂੰ ਕੁਝ ਸੰਸਥਾਵਾਂ ਦਿਖਾਉਂਦੇ ਆ ਜਿਹੜੀਆਂ ਆਪਣੇ ਸਟੂਡੈਂਟਸ ਦੀ ਬਹੁਤ ਜ਼ਿਆਦਾ ਮਦਦ ਕਰਦੀਆਂ, ਤੇ ਜੇ ਕੋਈ ਨਵਾਂ ਸਟੂਡੈਂਟ ਆ ਰਿਹਾ, ਕਿਸੇ ਨੂੰ ਕੋਈ ਹੈਲਪ ਚਾਹੀਦੀ ਹੈ ਤੇ ਕਿਸੇ ਨੂੰ ਕੰਮ ਕਾਰ ਨਹੀਂ ਮਿਲ ਰਿਹਾ, ਜਾਂ ਫਿਰ ਕਿਸੇ ਨੂੰ ਮਤਲਬ ਫੂਡ ਪੈਸੇ ਨਹੀਂ ਹੈਗੇ ਤਾਂ ਖਾਣ ਪੀਣ ਨੂੰ ਨਹੀਂ ਹੈਗਾ, ਰਾਸ਼ਨ ਪਾਣੀ ਚਾਹੀਦਾ, ਉਹ ਸਾਰੀਆਂ ਚੀਜ਼ਾਂ ਤੁਸੀਂ ਕਿੱਥੋਂ ਲੈ ਸਕਦੇ ਹੋ ਤੇ ਕਿਵੇਂ ਉਹ ਕੰਮ ਕਰਦੀਆਂ ਹਨਾ, ਤੁਹਾਨੂੰ ਉਹ ਸਾਰਾ ਹੁਣ ਦਿਖਾ ਕੇ ਲਿਆਉਂਦੇ ਆ। ਇਹ ਬਾਈ ਨੇ ਦੱਸਿਆ ਜਿੰਨਾ ਆਪਾਂ ਸਾਰਾ ਇਹ ਦੇਖ ਰਹੇ ਨੇ, ਸਾਰਾ ਸਰੀ ਸੈਂਟਰਲ, ਮਤਲਬ ਸਰੀ ਸੈਂਟਰਲ ਬੋਲ ਦਿੰਦੇ ਆ ਇਹਨੂੰ। ਇਹਦੇ ਵਿੱਚ ਬਾਈ ਜੀ ਕੀ ਕੀ ਚੀਜ਼ਾਂ ਇੱਥੇ ਇੱਥੇ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਇੱਥੇ?
ਇਹਦੇ ਚ ਇੱਕ ਤਾਂ ਯੂਨੀਵਰਸਿਟੀ ਐਸ ਐਫ ਯੂ ਤੇ ਹਾਂਜੀ, ਤੇ ਮੇਨ ਇੱਕ ਫੂਡ ਕੋਰਟ ਆ।
ਅੱਛਾ, ਐਸ ਐਫ you university ਇੱਥੇ। ਹਾਂਜੀ, ਅੱਛਾ, ਮਤਲਬ ਜਿਵੇਂ ਕੰਟੀਨ ਤੇ ਆਪਾਂ ਕਾਲਜਾਂ 'ਚ ਪੰਜਾਬ 'ਚ ਖਾਣੇ ਖੂਣੇ ਖਾਂਦੇ, ਉਹ ਇੱਥੇ ਬਹਿ ਕੇ ਖਾਂਦੇ ਆ।
ਤੇ ਹਾਂ, ਕੰਟੀਨ ਸਟੂਡੈਂਟ ਵੀ ਆਉਂਦੇ ਨੇ, ਸਾਰੇ ਹੀ ਆਉਂਦੇ ਨੇ ਮੋਸਟਲੀ ਗੋਰੇ ਹਨਾ ਸਾਰੇ।
ਅੱਛਾ, ਠੀਕ ਆ। ਇੱਥੇ ਪੜ੍ਹਨ ਆਪਣੇ ਮੁੰਡੇ ਵੀ ਪੜ੍ਹਦੇ ਆ ਇਹ 'ਚ, ਐਸ ਐਫ ਯੂ 'ਚ ਹੈ?
ਹਾਂ ਹਾਂਜੀ, ਮੁੰਡੇ ਵੀ ਪੜ੍ਹਦੇ ਨੇ ਤੇ ਐਸ ਐਫ ਯੂ ਯੂਨੀਵਰਸਿਟੀ ਇਹਦੀਆਂ ਕਈ ਬ੍ਰਾਂਚਾਂ ਨੇ।
ਠੀਕ। ਅੱਛਾ, ਕਈ ਬ੍ਰਾਂਚਸ ਨੇ ਇਹਦੀਆਂ।
ਹਾਂ, ਵੈਨਕੂਵਰ ਨੇ, ਬਰਨਬੀ।
ਓਕੇ ਜੀ।
ਹਾਂਜੀ।
ਤੇ ਆ ਜੀ ਸਾਹਮਣੇ ਜਿਹੜੀ ਯੂਨੀਵਰਸਿਟੀ ਆ, ਉਹ ਲਿਖਿਆ ਨਾ ਤੁਹਾਨੂੰ ਲਿਖਿਆ ਦਿਖਦਾ ਹੋਣਾ ਐਸ ਐਫ ਯੂ ਸਾਹਮਣੇ, ਇਹ ਯੂਨੀਵਰਸਿਟੀ ਹੈ ਤੇ ਮੇਨ ਏਰੀਆ ਹੈ ਸਾਰਾ। ਇੱਥੇ ਰੌਣਕ ਮੇਲਾ ਪੂਰਾ ਰਹਿੰਦਾ ਹੈਗਾ ਫਿਰ
ਹਾਂਜੀ ਵੀਰੇ, ਵੀਕਐਂਡਸ ਤੇ ਖਾ ਜ਼ਿਆਦਾ ਹੁੰਦਾ ਗਾ।
ਵੀਕਐਂਡ ਤੇ ਜ਼ਿਆਦਾ ਹੁੰਦਾ ਹੈ?
ਹਾਂ, ਵੀਕਐਂਡ ਫਰਾਈਡੇ, ਸੈਚਰਡੇ, ਸੰਡੇ ਤੇ ਉਦਣ ਜ਼ਿਆਦਾ ਹੁੰਦਾ ਗਾ।
ਹਾਂ,
ਤੇ ਉਦਣ ਜ਼ਿਆਦਾ ਜਿਵੇਂ ਗੇੜੀ ਰੂਟ, ਜਿਵੇਂ ਆਪਾਂ ਨੂੰ ਸ਼ੌਂਕ ਹੁੰਦਾ ਪੰਜਾਬੀ ਮੁੰਡਿਆਂ ਨੂੰ, ਉਹ ਚੀਜ਼ ਦਾ ਜ਼ਿਆਦਾ ਹੁੰਦਾ ਗਾ।
ਉਦਣ ਜ਼ਿਆਦਾ ਕਾਹਤੋਂ ਮਤਲਬ? ਅੱਛਾ, ਮੁੰਡੇ ਗੇੜੇ ਵੀ ਮਾਰਨ ਆਉਂਦੇ ਆ।
ਹਾਂ ਹਾਂ ਹਾਂ, ਇਹ ਚੀਜ਼ਾਂ ਹੁੰਦੀਆਂ ਜ਼ਿਆਦਾ ਤਾਂ ਕਰਕੇ।
ਹਾਂ, ਠੀਕ ਹੈ। ਇਹ ਵੀ ਮੈਸੇਜ ਆਏ ਸੀ, ਕਹਿੰਦੇ ਵੀ ਐਵੇਂ ਕਹੀ ਜਾਂਦੇ ਹੋ ਵੀ ਕੋਈ ਐ ਨਹੀਂ ਹੈਗਾ ਵੀ ਕੋਈ ਕੰਮ ਬਹੁਤ ਹੈ, ਕਰਨ ਵਾਲਾ ਬੰਦਾ ਚਾਹੀਦਾ। ਸਾਡੇ ਕੋਲੇ ਸਾਨੂੰ ਸਟੂਡੈਂਟਸ ਬਹੁਤ ਅਪਰੋਚ ਕਰ ਰਹੇ ਆ ਵਲੌਗ ਦੇਖ ਕੇ ਉਦਣ ਦਾ ਹਨਾ, ਵੀ ਸਾਨੂੰ ਕੰਮ ਚਾਹੀਦਾ।
ਈਵਨ ਹਾਂਜੀ, ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਆਉਂਦੇ ਆ।
ਹਾਂਜੀ, ਜਿਹੜੇ ਜਿਹੜੇ ਬੰਦੇ ਕੰਮ ਦਵਾ ਸਕਦੇ ਨੇ, ਜੇ ਤੁਹਾਨੂੰ ਲੱਗਦਾ ਵੀ ਐਕਚੁਅਲ 'ਚ ਕੰਮ ਬਹੁਤ ਹੈ, ਵੀ ਕੰਮ ਹੈਗਾ, ਤਾਂ ਅੱਜ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਨਾਲ ਛੱਡ ਦਿਓ ਹਨਾ। ਜਿੰਨਾ ਜਿੰਨਾ ਨੂੰ ਜ਼ਰੂਰਤ ਹੋਊਗੀ ਉਹ ਤੁਹਾਨੂੰ ਕੰਟੈਕਟ ਕਰ ਲੈਣਗੇ, ਜਿਹਨੂੰ ਲੱਗਦਾ ਵੀ ਸਾਡੇ ਕੋਲ ਕੰਮ ਹੈਗਾ ਅਸੀਂ ਦਵਾ ਸਕਦੇ ਹਾਂ। ਪਰ ਮੈਨੂੰ ਲੱਗਦਾ ਨਹੀਂ ਬਹੁਤ ਘੱਟ ਹੋਣਗੇ, ਗੱਲਾਂ ਕਰਨ ਦੀਆਂ ਹੋਰ ਹੈ, ਕਹਿਣ ਦੀਆਂ ਹੋਰ ਹੈ, ਐਕਚੁਅਲ 'ਚ ਸਥਿਤੀ ਇੱਥੇ ਹੋਰ ਆ।
ਇਹ ਦੇਖ ਲਓ ਕਿੰਨੇ ਸਟੂਡੈਂਟਸ ਆ ਰਹੇ ਆ, ਇਹ ਵੀ ਨੰਬਰ ਦੇ ਕੇ ਜਾ ਰਹੇ ਆ ਵੀ ਸਾਨੂੰ ਸਾਡੇ ਕੋਲੇ ਵੀ ਮਤਲਬ ਜਿਹੜਾ ਕੰਮ ਹੈ ਨਹੀਂਗਾ।
ਇੱਕ ਸਾਲ ਹੋ ਗਿਆ ਸੀ, ਇੱਕ ਸਾਲ ਤੋਂ ਕੰਮ ਹੀ ਨਹੀਂ ਮਿਲਿਆ ਪਰ
ਭੈਣੇ, ਤੁਹਾਡੇ ਕੋਲ ਵੀ ਕੰਮ ਹੈ ਨਹੀਂ? ਨਹੀਂ ਹੈਗਾ?
ਨਹੀਂ, ਮੈਂ ਇਹਨਾਂ ਦਾ ਨੰਬਰ ਲੈ ਲਿਆ, ਮੈਂ ਕਿਹਾ ਸਹਿਜ ਨੂੰ ਕਹੂੰਗੀ ਵੀ ਜਿਹੜੇ ਤੈਨੂੰ ਚਾਲੀ ਪੰਜਾਹ ਕਾਲਸ ਆਈਆਂ ਸੀ, ਉਹਨਾਂ ਚੋਂ ਡਿਵਾਈਡ ਇੱਧਰ ਕਰ ਦੇ ਕੰਮ, ਸਾਰਿਆਂ ਨੂੰ ਹੀ ਮਿਲ ਜੇ ਵੈਸੇ।
ਨੰਬਰ ਲੈ ਲਿਆ? ਹਾਂਜੀ, ਆ ਵੀ ਕੁਛ ਕੰਮ ਇੱਧਰ ਹੋ ਜੇ, ਹਨਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਸੱਤ ਮਹੀਨੇ।
ਸੱਤ ਮਹੀਨੇ ਹੋ ਗਏ। ਤੁਹਾਨੂੰ ਛੇ ਮਹੀਨੇ, ਤੁਹਾਨੂੰ ਵੀਰੇ ਚਾਰ ਮਹੀਨੇ। ਤਿੰਨਾਂ ਕੋਲੇ ਕੰਮ ਨਹੀਂ ਹੈਗਾ। ਐਕਚੁਅਲ ਚ ਪਤਾ ਗੱਲ ਕੀ ਹੈ, ਮੈਨੂੰ ਉਦਣ ਕਹਿ ਰਹੇ ਸੀ ਕਈ ਜਾਣੇ, ਕਹਿੰਦੇ ਕੰਮ ਹੈਗਾ ਕੈਨੇਡਾ 'ਚ, ਕਹਿੰਦੇ ਸਟੂਡੈਂਟ ਕਰਦੇ ਨਹੀਂ, ਕਰਨ ਵਾਲੇ ਚਾਹੀਦੇ ਆ।
ਵੀ ਕਰਦੇ ਨੀ
ਇੱਕ ਸਟੂਡੈਂਟ ਹੋ ਨਹੀਂ ਕਰਨ ਵਾਲਾ, ਦੋ ਹੋ, ਪੰਜ, ਹਨਾ, ਪੰਜ ਹੋਣਗੇ, ਦਸ, ਐਨੇ ਥੋੜਾ ਹੋਣਗੇ।
ਇੰਨੇ ਤਾਂ ਨਹੀਂ ਹੋਣਗੇ।
ਤੁਹਾਡੇ ਸਾਹਮਣੇ ਇਸ ਏਰੀਏ 'ਚ ਸਾਨੂੰ ਕਿੰਨੇ ਜਣੇ ਨੰਬਰ ਦੇ ਗਏ, ਹਨਾ, ਸਾਰੇ ਕਹਿ ਰਹੇ। ਕੋਈ ਨਹੀਂ, ਅਸੀਂ ਅੱਜ ਕੋਈ ਨਾ ਕੋਈ ਇਸ ਵਲੌਗ ਦੇ ਰਾਹੀਂ ਸੋਲੂਸ਼ਨ ਲੱਭਾਂਗੇ, ਹਨਾ ਜੀ।
ਨਹੀਂ, ਮੈਂ ਨੰਬਰ ਲੈ ਲਿਆ ਇਹਨਾਂ ਤੋਂ।
ਤੁਸੀਂ ਨੰਬਰ ਦੇ ਨੰਬਰ ਲੈ ਲਿਆ ਖੁਸ਼ੀ?
ਹਾਂਜੀ ਹਾਂਜੀ, ਮੈਂ ਸਹਿਜ ਨੂੰ ਨੰਬਰ ਦੇ ਦਾਂਗੀ।
ਚਲੋ ਫਿਰ ਮਿਲਦੇ ਆ ਭੈਣੇ, ਠੀਕ ਹੈ, ਓਕੇ, ਬਾਏ ਬਾਏ। ਕੈਨੇਡਾ 'ਚ ਨਾ ਅੱਜ ਕੱਲ ਕੰਮ ਨਾ ਮਿਲਣ ਦਾ ਜਿਹੜਾ ਮੇਨ ਕਾਰਨ ਆ, ਉਹ ਰਿਸੈਸ਼ਨ ਹੈਗਾ, ਜਿਹਨੂੰ ਆਪਾਂ ਆਰਥਿਕ ਮੰਦੀ ਕਹਿ ਦਿੰਦੇ ਆ। ਤੇ ਇਹਨੇ ਇਕੱਲਾ ਸਟੂਡੈਂਟ ਤੇ ਨਹੀਂ ਇਫੈਕਟ ਪਾਇਆ, ਇਹਨੇ ਜਿਹਦੇ ਵੱਡੇ ਵੱਡੇ ਬਿਜ਼ਨਸ ਹੈ, ਕਾਰੋਬਾਰ ਹੈ, ਜਿਹਦਾ ਜੋ ਵੀ ਕੰਮ ਕਾਰ ਹੈ, ਭਾਵੇਂ ਰੀਅਲ ਸਟੇਟ ਹੈ, ਪ੍ਰਾਪਰਟੀ ਹੈ, ਸਾਰੀਆਂ ਚੀਜ਼ਾਂ ਤੇ ਇਹਨੇ ਇਫੈਕਟ ਪਾਇਆ ਹੈਗਾ। ਤੇ ਇਹਦੀ ਕੋਈ ਬਹੁਤੀ ਟੈਨਸ਼ਨ ਨਹੀਂ ਲਈਦੀ ਹੁੰਦੀ। ਇਹੋ ਜਿਹੇ ਹਾਲਾਤ ਪੰਦਰਾਂ ਸਾਲ ਬਾਅਦ ਆਉਂਦੇ ਰਹਿੰਦੇ ਆ। ਦੋ ਹਜ਼ਾਰ ਨੌ ਦੀ ਜਿਹੜੀ ਆਰਥਿਕ ਮੰਦੀ ਸੀ, ਉਹ ਦੁਨੀਆ ਭਰ ਦੇ ਵਿੱਚ ਆਈ, ਬਹੁਤ ਉਹਨੇ ਦੁਨੀਆ ਨੂੰ ਹਿਲਾ ਕੇ ਰੱਖਤਾ ਸੀ। ਉਦੋਂ ਵੀ ਇਹੀ ਹਾਲਾਤ ਸੀਗੇ ਵੀ ਸਾਰਾ ਕੁਝ ਸ਼ੇਅਰ ਮਾਰਕੀਟ ਡਿੱਗੀ, ਸਾਰਾ ਕੁਝ ਬਰਬਾਦ ਹੋ ਗਿਆ, ਹਨਾ। ਪਰ ਇਹ ਕੀ ਹੈ, ਇਹ ਮਤਲਬ ਸਦਾ ਨਹੀਂ ਰਹਿਣਾ ਹੁੰਦਾ, ਤੇ ਇਹਨੇ ਸਾਲ ਚੱਲਣਾ ਹੈ, ਦੋ ਸਾਲ ਚੱਲਣਾ ਹੈ, ਬਾਅਦ ਚੋਂ ਹਾਲਾਤ ਉਵੇਂ ਨਾਰਮਲ ਦੁਬਾਰਾ ਹੋ ਜਾਣਗੇ। ਕਿਉਂਕਿ ਕੈਨੇਡਾ ਇੱਕ ਇਹੋ ਜਿਹਾ ਦੇਸ਼ ਆ ਜਿਹਦਾ ਬਚਪਨ ਤੋਂ ਮੈਂ ਖੁਦ ਵੀ ਐਡਾ ਨਾਮ ਸੁਣਦੇ ਰਹੇ ਵੀ ਕੈਨੇਡਾ, ਹਨਾ, ਇੱਕ ਬਾਕੀ ਦੁਨੀਆ ਇੱਕ ਪਾਸੇ, ਕੈਨੇਡਾ ਇੱਕ ਪਾਸੇ, ਹਨਾ। ਤੇ ਜਦੋਂ ਕੋਈ ਹਾਲਾਤ ਉਹੋ ਜਿਹੇ ਹੋਣ, ਉਦੋਂ ਫਿਰ ਸਾਰੇ ਬੰਦੇ ਮਾੜੇ ਟਾਈਮ 'ਚ ਕਹਿੰਦੇ ਹੁੰਦੇ ਆ ਸਾਰੇ ਮਗਰ ਪੈ ਜਾਂਦੇ ਆ। ਉਹ ਐਵੇਂ ਨਹੀਂ, ਐਵੇਂ ਨਹੀਂ ਕਰਨਾ ਚਾਹੀਦਾ ਹੁੰਦਾ, ਹਨਾ। ਜੇ ਇਹਨੇ ਚੰਗਾ ਟਾਈਮ ਆਪਣੇ ਲੋਕਾਂ ਨੂੰ ਕਿੱਡੇ ਕਿੱਡੇ ਕਾਰੋਬਾਰੀ ਬਣਾਇਆ, ਅਸੀਂ ਖੁਦ ਖੇਤਾਂ 'ਚ ਜਾ ਕੇ ਦੇਖ ਕੇ ਆਏ ਆ, ਪੁਰਾਣੇ ਪੰਜਾਬੀਆਂ ਨੇ ਇੰਨੇ ਇੰਨੇ ਮਿਲੀਅਨ ਮਿਲੀਅਨ ਦੇ ਘਰ ਜੋੜੇ, ਐਡੇ ਐਡੇ ਖੇਤ ਜੋੜੇ। ਆਪਣੇ ਜਿਹੜੇ ਸਟੂਡੈਂਟ ਆ ਉਹ ਵੀ ਜੋੜਨਗੇ, ਉਹ ਵੀ ਉਹ ਵੀ ਆਉਣ ਵਾਲੇ ਵੀਹ ਸਾਲ ਉਹਨਾਂ ਇਸੇ ਹਾਲਾਤਾਂ 'ਚ ਹੋਣਗੇ। ਅੱਜ ਦੇ ਵਲੌਗ 'ਚ ਮੇਨ ਜਿਹੜਾ ਕੰਮ ਹੈ ਨਾ, ਉਹ ਪੋਜ਼ਿਟਿਵਿਟੀ ਮੋਟੀਵੇਟ ਕਰਨਾ ਵੀ ਡਿਪਰੈਸ ਨਾ ਹੋਇਆ ਕਰੋ ਇਹ ਦੇਖ ਕੇ ਵੀ ਕੰਮ ਨਹੀਂ ਮਿਲਦਾ ਜਾਂ ਇਦਾਂ ਨਹੀਂ ਹੈਗਾ। ਬਾਕੀ ਕੁਝ ਆਪਣੀਆਂ ਮਿਸਟੇਕਸ ਵੀ ਆ, ਜਿਵੇਂ ਨਿਆਣਿਆਂ ਨੂੰ ਸਿੱਧਾ ਤੁਸੀਂ ਭੇਜ ਦਿੰਦੇ ਆ ਪਲੱਸ ਟੂ ਕਰਨ ਸਾਰ, ਹਨਾ, ਸਿੱਧਾ ਬਾਹਰ ਵੀ ਲੇਬਰ ਕਰੋ ਜਾ ਕੇ। ਘੱਟੋ ਘੱਟ ਉਹਨਾਂ ਨੂੰ ਕੋਈ ਹੁਨਰ ਦੇ ਕੇ ਭੇਜਣਾ ਚਾਹੀਦਾ, ਉਹਨਾਂ 'ਚ ਕੋਈ ਟੈਲੈਂਟ ਹੋਵੇ, ਕੁਛ ਨਾ ਕੁਛ ਸਿੱਖ ਕੇ ਆਉਣ, ਜਿਹਦੇ ਲਈ ਤੁਸੀਂ ਇੱਕ ਮਤਲਬ ਆਪਣੀ ਅਲੱਗ ਪਹਿਚਾਣ ਬਣਾ ਸਕੋ ਵੀ ਆਹ ਕੰਮ ਮੈਨੂੰ ਆਉਂਦਾ ਤੇ ਲੋਕ ਤੁਹਾਨੂੰ ਲੱਭਦੇ ਫਿਰਨ ਨਾ। ਜਾਂ ਗ੍ਰੈਜੂਏਸ਼ਨ ਕਰਕੇ ਆਓ, ਕੋਰਸ ਇਹੋ ਜਿਹੇ ਕਰਕੇ ਆਓ। ਇਹ ਚੀਜ਼ ਪੇਰੈਂਟਸ ਨੂੰ ਵੀ ਇਹ ਤੇ ਧਿਆਨ ਦੇਣਾ ਚਾਹੀਦਾ ਵੀ ਮਤਲਬ ਸਿੱਧਾ ਪਲੱਸ ਟੂ ਕਰਕੇ ਨਾ ਬਾਹਰ ਭੇਜੋ, ਵੀ ਬਾਰ੍ਹਵੀਂ ਕਰੀ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਓ, ਤੇ ਸਟੂਡੈਂਟ ਨੂੰ ਕਹੋ ਨਾਲ ਤੂੰ ਜਾ ਕੇ ਵੀ ਉੱਥੇ ਕੰਮਕਾਰ ਕਰ ਜਾਂ ਹੋਰ ਕਰ, ਫਿਰ ਮੁੜ ਕੇ ਮੰਗੀ ਜਾਣਾ ਵੀ ਡਾਲਰ ਨਹੀਂ ਆ ਰਹੇ, ਤੈਨੂੰ ਕੰਮ ਨਹੀਂ ਮਿਲਦਾ, ਇਹ ਨਹੀਂ ਕਰਨਾ। ਸਗੋਂ ਦੀ ਉਹਨੂੰ ਹੌਸਲਾ ਦਿਓ ਵੀ ਕੋਈ ਚੱਕਰ ਨਹੀਂ। ਤੇ ਹੁਣ ਅਸੀਂ ਆਏ ਸੀ ਇੱਥੇ ਸਹਿਜ ਨੂੰ ਲੈਣ, ਆ ਭੈਣ ਨੂੰ ਮੇਰੀ ਨੂੰ।
ਚਲੋ ਸਰ, ਸਾਰਿਆਂ ਦਾ thank you ਕਰ ਦੋ।
ਤੇ ਸਹਿਜ thank you ਕਰਦੇ ਸਾਰਿਆਂ ਦਾ। ਕਿੰਨੇ ਪਹਿਲਾਂ ਦੱਸ ਕਿੰਨੇ ਜਣਿਆਂ ਨੇ ਕਾਲਸ ਕੀਤੀਆਂ ਤੈਨੂੰ?
Thank you so much. ਬਹੁਤ ਕਾਲਸ ਆਈਆਂ ਮੈਨੂੰ।
ਕਾਲਸ ਆਈਆਂ?
ਹਾਂਜੀ,
ਕੰਮ ਦੀ ਸੰਤੁਸ਼ਟੀ ਹੈ, ਮਿਲ ਜਾਊ ਹੁਣ?
ਮਿਲ ਜੂਗਾ ਹੁਣ ਤਾਂ ਇੰਟਰਵਿਊ ਦਾ
ਮਿਲ ਜੂਗਾ ਹੁਣ।
ਆ ਦੇਖੋ, ਹੁਣ ਖੁ- ਹੁਣ ਖੁਸ਼ ਹੈ ਕਿ ਪਹਿਲਾਂ ਦੱਸ, ਖੁਸ਼ ਹੈ?
ਹਾਂਜੀ, ਹੁਣ ਤਾਂ ਮਿਲ ਜੂ ਕੰਮ, ਬਹੁਤ ਦੀ ਕਾਲਸ ਆਈਆਂ ਨੇ।
ਚੱਲ ਅਸੀਂ ਸਾਰਿਆਂ ਨੂੰ ਜਿਵੇਂ ਇਹਨੂੰ ਮਿਲਿਆ ਨਾ ਸਾਡੀ ਕੁੜੀ ਨੂੰ, ਸਾਰਿਆਂ ਨੂੰ ਮਿਲੂਗਾ। ਜਿੰਨੇ ਅੱਜ ਹੋਰ ਮਿਲੇ ਸੀ ਉਹਨਾਂ, ਅਸੀਂ ਆਪਣੇ ਪੱਧਰ ਤੋਂ ਜਿੰਨੀ ਕੋਸ਼ਿਸ਼ ਹੈ ਕਰਾਵਾਂਗੇ। ਹੁਣ ਇਹਨੂੰ ਅਸੀਂ ਸਪੈਸ਼ਲ ਘਰੇ ਤਾਂ ਲੈਣ ਲਈ ਲੈ ਕੇ ਆਏ ਆ ਕਿਉਂਕਿ ਇਹਨੇ ਸਾਨੂੰ ਉਹ ਥਾਵਾਂ ਦਿਖਾਉਣੀਆਂ ਜਿਹੜੀਆਂ ਸਟੂਡੈਂਟਸ ਦੀ ਮਦਦ ਕਰਦੀਆਂ। ਤੇ ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਆਂ ਜੀ, ਇੱਕ ਤਾਂ ਇੱਥੇ ਹੈਗੀ ਹੈ ਗੁਰੂ ਨਾਨਕ ਫੂਡ ਬੈਂਕ, ਜਿਹੜੇ ਆਪਣੇ ਅ, ਨਿਆਣਿਆਂ ਦੀ ਮਦਦ ਕਰਦੀ ਹੈ, ਤੇ ਦੂਜਾ ਇੱਥੇ ਕੁਝ ਗੁਰੂ ਘਰ ਹੈ, ਵੈਸੇ ਤਾਂ ਗੁਰੂ ਘਰ ਸਾਰੀ ਮਦਦ ਕਰਦੇ ਆ, ਤੇ ਹੋਰ ਕਿਹੜੀਆਂ-ਕਿਹੜੀਆਂ ਸੰਸਥਾਵਾਂ ਉਹ ਦਿਖਾਉਂਦੇ ਆ ਤੁਹਾਨੂੰ। ਚਲੋ ਬਾਈ ਜੀ, ਇਹ ਜਿੱਥੇ ਤੁਹਾਨੂੰ ਹੁਣ ਲੈ ਕੇ ਆਇਆ ਨਾ, ਇਹ ਸੰਸਥਾ ਬਾਰੇ ਬਹੁਤ ਘੱਟ ਲੋਕ ਜਾਣਦੇ ਆ ਜੀ, ਤੇ ਤੁਹਾਨੂੰ ਇਸੇ ਕਰਕੇ ਅਸੀਂ ਲੈ ਕੇ ਆਏ ਆ। ਸਾਨੂੰ ਵੀ ਇੱਥੇ ਪਤਾ ਲੱਗਿਆ ਸੀਗਾ, ਨਵੇਂ ਸਟੂਡੈਂਟ ਤਾਂ ਮੈਨੂੰ ਲੱਗਦਾ ਬਾਹਲੇ ਘੱਟ ਜਾਣਦੇ ਇਹਦੇ ਬਾਰੇ ਹਨਾ, ਵੀ ਕੀ ਕੀ ਸੰਸਥਾ ਹੈ, ਕਿਵੇਂ ਇਹ ਕੰਮ ਆ ਸਕਦੀ ਹੈ ਸਾਡੇ। ਜਿਹੜੀ ਇਹ ਸੰਸਥਾ ਜੀ, ਇਹਦਾ ਨਾਮ ਹੈਗਾ ਗਾ ਪਿਕਸ ਸੁਸਾਇਟੀ ਤੇ ਇਹਦਾ ਐਡਰੈਸ ਹੈਗਾ ਇੱਕ ਸੌ ਸਤਾਸੀ ਅੱਸੀ ਐਵਨਿਊ। ਤੇ ਇਹ ਜਿੰਨੇ ਵੀ ਬਾਹਰੋਂ ਇਮੀਗ੍ਰੈਂਟਸ ਆਉਂਦੇ ਆ ਨਾ, ਅਹ ਮਤਲਬ ਕੈਨੇਡਾ ਦੇ ਵਿੱਚ, ਭਾਵੇਂ ਉਹ ਸਟੂਡੈਂਟ ਆ ਰਿਹਾ, ਭਾਵੇਂ ਉਹ ਪੀਆਰ ਆ ਰਿਹਾ, ਭਾਵੇਂ ਵਰਕ ਪਰਮਿਟ ਤੇ ਆ ਰਿਹਾ, ਸਾਰਿਆਂ ਦੀ ਇਹ ਮਦਦ ਕਰਦੀ ਹੈ। ਇਹ ਇੱਕ ਮਤਲਬ ਜਿਵੇਂ ਐਨਜੀਓ ਟਾਈਪ ਕਹਿ ਸਕਦੇ ਆ, ਗਵਰਨਮੈਂਟ ਦੇ ਨਾਲ ਜੁੜੀ ਹੋਈ ਸੰਸਥਾ ਹੁੰਦੀ ਹੈਗੀ, ਜਿਹਦਾ ਕੰਮ ਕਰਨਾ ਮਤਲਬ ਇੱਕ ਫਰਜ਼ ਬਣਦਾ ਹੈ। ਬਣਾਈ ਇਸ ਕੰਮ ਦੇ ਲਈ ਗਈ ਹੈ ਇਹ ਸੰਸਥਾ, ਇਸੇ ਕਰਕੇ ਸਾਨੂੰ ਐ ਸੀ ਵੀ ਇਹ ਇਹਦੇ ਬਾਰੇ ਤੁਹਾਨੂੰ ਜ਼ਰੂਰ ਅਸੀਂ ਇੰਟਰੋਡਿਊਸ ਕਰਾਈਏ। ਇਹ ਪੰਜਾਬ ਕਲੌਥ ਹਾਊਸ ਦੇ ਕੋਲ ਜੀ ਇਹਦਾ ਹੈੱਡ ਆਫਿਸ ਹੈਗਾ ਇਹ। ਤੇ ਇਹ ਜਿਹੜੀ ਪਿਕਸ ਸੁਸਾਇਟੀ ਹੈਗੀ, ਇਹਦਾ ਪੂਰਾ ਜਿਹੜਾ ਉਹ ਹੈਗਾਗਾ, ਮਤਲਬ ਫੁੱਲ ਇਨਫੋਰਮੇਸ਼ਨ ਹੈ ਇਹਦਾ, Progressive Interculture Community Service Society. ਤੇ ਇੱਥੇ ਇਹਨਾਂ ਨੇ ਮੇਨ ਹੈੱਡ ਆਫਿਸ ਦੇ ਆਪਣੇ ਬਾਹਰ ਲਾਇਆ ਵੀ ਹੋਇਆਗਾ ਵੀ ਇਹ ਕੀ ਕੀ ਕੰਮ ਕਰਦੀ ਹੈ। ਦੇਖੋ, ਇਹ EMPLOYMENT programme ਦਿੰਦੀ ਹੈ, ਸੈਟਲਮੈਂਟ ਆ ਦਿੰਦੀ ਹੈਗੀ, ਕਲਚਰਲ ਸੈਂਸਿਟਿਵ ਸੀਨੀਅਰਸ ਦੀ ਕੇਅਰ ਕਰਦੀ ਹੈ ਤੇ ਵੂਮਨ ਸ਼ੈਲਟਰ ਦਿੰਦੀ ਹੈ, ਗੁਰੂ ਨਾਨਕ ਡਾਇਵਰਸਿਟੀ ਵਿਲੇਜ। ਤੇ ਇਹ ਚੀਜ਼ਾਂ ਸਾਇਜ਼ ਤੈਨੂੰ ਪਤਾ ਸੀ ਪਹਿਲਾਂ ਇਹਦੇ ਬਾਰੇ?
ਨਹੀਂ, ਮੈਨੂੰ ਨਹੀਂ ਸੀ।
ਪਤਾ ਨਹੀਂ ਸੀਗਾ ਵੀ ਇਹ ਕੰਮ ਕਰਦੀ ਹੈ।
ਨਹੀਂ, ਸਟੂਡੈਂਟ ਦੀ ਵੀ ਕਹਿੰਦੇ ਹੈਲਪ ਕਰਦੀ ਆ, ਟ੍ਰੇਨਿੰਗ ਵਗੈਰਾ ਦਿੰਦੀ ਆ ਉਹਨਾਂ ਨੂੰ, ਰੈਜ਼ਮੇ ਵਗੈਰਾ ਬਣਾਉਂਦੇ ਆ, ਟ੍ਰੇਨਿੰਗ ਵਗੈਰਾ ਵੀ,
ਇਹ ਹਾਂਜੀ, ਰੈਜ਼ਮੇ ਬਣਾਉਂਦੀ ਆ ਤੇ ਟ੍ਰੇਨਿੰਗ ਵੀ ਦਿੰਦੇ ਆ। ਹੋਰ ਕੀ ਕੀ ਕਰਦੇ ਆ?
ਤੇ ਮਤਲਬ ਹੈਲਪ ਕਰਦੇ ਆ ਉਹਨਾਂ ਦੀ।
ਕਿਸੇ ਵੀ ਕੰਮ ਲੱਭਣ ਦੇ ਵਿੱਚ। ਤੇ ਇੱਥੋਂ ਹੁਣ ਅਸੀਂ ਦੇਖਿਆ ਸੀ ਬਾਈ ਜੀ, ਆ ਮੈਨੂੰ ਲੱਗਦਾ ਕੁਝ ਅਫਗਾਨੀ ਬੰਦੇ ਵੀ ਇੱਥੋਂ ਗਏ ਆ ਹਨਾ?
ਹਾਂ, ਜਿਹੜੇ ਰਿਫਿਊਜੀ ਆਏ ਆ ਅਫਗਾਨੀ ਸਿੱਖ, ਇਹ ਮਤਲਬ ਕਿ ਉਹੀ ਆ ਵੀ ਇਹ ਸਾਰਿਆਂ ਦੀ ਹੈਲਪ ਕਰਦੀ ਆ, ਜਿਹੜਾ ਵੀ ਕੋਈ ਨਵਾਂ ਇਮੀਗ੍ਰੇਂਟ ਆਉਂਦਾ।
ਅੱਜ ਹਾਂਜੀ,
ਉਹ ਵੀ ਇੱਥੋਂ ਕਾਫੀ ਜਾ ਰਹੇ ਸੀ, ਉਹ ਵੀ ਕੋਈ ਆਏ ਹੋਣਗੇ ਕੰਮ ਆਪਣੇ, ਹਨਾ।
ਹਮ ਜੇ ਮੰਨ ਲਓ ਆਪਣੇ ਸਟੂਡੈਂਟ ਡਾਇਰੈਕਟਲੀ ਇਹਨਾਂ ਨਾਲ ਕੰਟੈਕਟ ਕਰਨ ਆ ਕੇ, ਜਿਵੇਂ ਜਿਨ੍ਹਾਂ ਨੂੰ ਪਤਾ ਨਹੀਂ ਉਹ ਗੱਲ ਅਲੱਗ ਹੈ, ਜਿਵੇਂ ਹੁਣ ਪਤਾ ਲੱਗ ਗਿਆ ਕੰਟੈਕਟ ਕਰਨ, ਕੰਮ ਕਿਉਂ ਨਹੀਂ ਕਰਨਗੇ?
ਹਾਂ, ਅੰਦਰ ਉਹ ਹਾਂ ਕਰਨਗੇ ਕਰਨਗੇ ਆਫਿਸ
ਕਰਨਗੇ।
ਕਿਉਂਕਿ ਇਹ
ਆਫਿਸ ਬਣਿਆ ਇੱਥੇ ਇਹਨਾਂ ਦਾ ਅੰਦਰ
ਹਾਂਜੀ, ਦਫ ਹਾਂਜੀ,
ਇਹ ਇਹ ਤਾਂ ਸਰਕਾਰੀ ਹੈ ਨਾ ਰਿਪਨ, ਇਹਨਾਂ ਨੂੰ
ਬਕਾਇਦਾ, ਸਾਰਾ ਕੁਝ ਕਰਦੇ ਆ।
ਇਸ ਸਰਕਾਰ, ਹਾਂਜੀ ਹਾਂਜੀ, ਸਰਕਾਰ ਪੇ ਕਰਦੀ ਹੈ।
ਸਰਕਾਰ ਪੇ ਕਰਦੀ ਹੈ, ਸਰਕਾਰ ਪੇ ਕਰਦੀ ਹੈ, ਸਰਕਾਰੀ ਹੈ।
ਇੰਜ।
ਹੂੰ ਇਹ ਦੇਖ ਲਓ, ਸਰੀ 'ਚ ਪੰਜਾਬੀ ਪੁਲਿਸ ਹੈ ਤੇ ਪੰਜਾਬੀ ਪੁਲਿਸ ਤਾਂ ਹੈ ਹੀ ਹੈ, ਤੇ ਨਾਲ ਮੈਨੂੰ ਜਿਹੜੀ ਗੱਲ ਖਾਸ ਲੱਗੀ, ਇਹ ਤੁਸੀਂ ਆਹ ਚੀਜ਼ ਦੇਖੋ, ਖੋਸਾ। ਇਹ ਪੰਜਾਬੀ 'ਚ ਇਹ ਕਦੋਂ ਤੋਂ ਲਿਖਣਾ ਸ਼ੁਰੂ ਹੋਇਆ ਜੀ?
ਇਹ ਜੀ ਆਪਣੀ ਨਵੀਂ ਪੁਲਿਸ ਸਰਵਿਸ ਬਣੀ ਹੈ, ਜਿਹਨੇ ਆਰਸੀਐਮਪੀ ਤੋਂ ਟੇਕ ਓਵਰ ਕਰਨਾ ਹੁਣ।
ਅੱਛਾ ਜੀ।
ਔਰ ਇਹਦਾ ਮੁੱਖ ਮਸਲਾ ਇਹੀ ਸੀਗਾ ਕਿ ਜਿਹੜੇ ਲੋਕਾਂ ਨੂੰ ਅਸੀਂ ਸਰਵ ਕਰਨਾ, ਜਿਹੜੀ ਲੈਂਗੁਏਜ ਉਹ ਬੋਲਦੇ, ਉਹਨਾਂ ਨੂੰ ਪਤਾ ਹੋਵੇ ਵੀ ਪੰਜਾਬੀ ਵੀ ਬੰਦਾ ਬੋਲ ਲੈਂਦਾ, ਤਾਂ ਉਸੇ ਲੈਂਗੁਏਜ ਆਪਾਂ ਉਹਨਾਂ ਨੂੰ ਸਰਵਿਸ ਦੇ ਸਕਦੇ।
ਹਾਂਜੀ ਜੀ, ਸ਼ੁਕਰੀਆ, ਬਹੁਤ ਚੰਗਾ ਲੱਗਿਆ। ਪਿੱਛੋਂ ਬਾਈ ਜੀ ਪੰਜਾਬ ਤੋਂ ਫਰੀਦਕੋਟ ਤੋਂ ਨੇ, ਤੇ ਬਾਕੀ ਕਿਸੇ ਨਾ ਕਿਸੇ ਦਿਨ ਆਪਾਂ ਕਰਦੇ ਹਾਂ ਮੀਟਅਪ ਦੁਬਾਰੇ, ਹਨਾ, ਜ਼ਰੂਰ ਕਰਾਂਗੇ ਗੱਲਾਂ ਬਾਤਾਂ।
ਜ਼ਰੂਰ।
ਸ਼ੁਕਰੀਆ ਤੁਹਾਡਾ ਬਹੁਤ ਬਹੁਤ।
Thank you.
ਸਾਨੂੰ ਮਾਣ ਹੈ ਵੀ ਕੈਨੇਡਾ ਦੀ ਪੁਲਿਸ ਵੀ ਵਲੌਗ ਦੇਖਦੀ ਹੈ, ਦੂਰ ਤੱਕ ਪਹੁੰਚਿਆ। ਮੈਂ ਉਦੋਂ ਵੀ ਇੱਕ ਦਿਨ ਅਸੀਂ ਗਏ ਸੀ ਨਾ ਪਹਿਲਾਂ, ਮੈਂ ਉਹਨਾਂ ਨੂੰ ਵੀ ਕਹਿ ਰਿਹਾ ਸੀ, ਮੈਂ ਕਿਹਾ ਕੋਈ ਨਾ ਕੋਈ ਕੰਮ ਕਰਾਉਣਾ ਸੌਖਾ ਹੋ ਜਾਊਗਾ ਹੁਣ।
ਨਹੀਂ ਨਹੀਂ ਨਹੀਂ, ਪਰ ਇਹ ਕੰਮ ਨਹੀਂ ਕਰਦੀ ਪੁਲਿਸ, ਇਹ ਉਵੇਂ ਦੀ ਪੁਲਿਸ ਨਹੀਂ ਹੈਗੀ।
ਆ ਇਹ ਆਪਣੇ ਵਾਲੀ ਪੁਲਿਸ ਨਹੀਂ ਹੈਗੀ ਹੈ,
ਬਟ ਇੱਕ ਗੱਲ ਹੈਗੀ, ਇੱਥੋਂ ਦੀ ਪੁਲਿਸ ਨਰਮ ਬਹੁਤ ਆ, ਮਤਲਬ ਤੁਹਾਨੂੰ ਡਰ ਜਿਹਾ ਨਹੀਂ ਲੱਗਦਾ ਕੋਲੇ ਖੜ ਕੇ।
ਨਰਮ ਬਹੁਤ ਹੈ। ਮੈਨੂੰ ਮੈਨੂੰ ਜੇ ਇੱਥੇ ਖਾਕੀ ਵਰਦੀ ਵਾਲਾ ਕੋਈ ਖੜਾ ਹੁੰਦਾ, ਕੈਮਰਾ ਵੀ ਨਹੀਂ ਖੁੱਲਦਾ।
ਭਾਈ ਖਾਕੀ 'ਚ ਵੀ ਬਹੁਤ ਵਧੀਆ ਬੰਦੇ ਹੈਗੇ
ਪੰਜਾਬ ਦਾ ਫਰਕ ਹੈ। ਹਾਂਜੀ ਆ
ਹਾਂਜੀ, ਵਧੀਆ ਵੀ ਹੈਗਾ।
ਆ, ਡਿਪੈਂਡ ਕਰਦਾ ਕਿਉਂਕਿ ਇਹ ਸਾਰੀ ਇੰਡਸਟਰੀ ਸਰਵਿਸ ਰਿਲੇਟਡ ਹੈਗੀ ਆ।
ਜੀ ਜੀ ਜੀ
ਸੋ ਜਦੋਂ ਕਿਸੇ ਨੂੰ ਭੀੜ ਪੈਂਦੀ, ਉਦੋਂ ਹੀ ਪੁਲਿਸ ਨੂੰ ਫੋਨ ਕਰਨਾ, ਤੇ ਆਪਾਂ ਨਹੀਂ ਚਾਹੁੰਦੇ ਵੀ ਬੰਦਾ ਦੁਬਾਰਾ ਟਰਾਮਾਟਾਈਜ਼ ਹੋਵੇ।
ਜੀ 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 ਜੀ
ਸੋ ਜਿਹੜਾ ਇੱਕ ਤਾਂ ਅਵੇਲੇਬਿਲਿਟੀ ਪੁਲਿਸ ਦੀ ਬਹੁਤ ਜ਼ਰੂਰੀ ਹੈ, ਇੱਕ ਰੀਚੇਬਿਲਿਟੀ, ਤੇ ਆਮ ਇਨਸਾਨ ਕੋਈ ਵੀ ਜਿਹੜੇ ਵੀ ਕੰਮ 'ਚ ਤੁਸੀਂ ਕਿਤੇ 'ਚ ਹੈਗੇ ਆ, ਤੁਸੀਂ ਪੁਲਿਸ ਨਾਲ ਗੱਲ ਕਰ ਸਕੋ, ਇਹ ਸਾਡਾ ਮਸਲਾ ਹੈਗਾ।
ਹਾਂਜੀ ਹਾਂਜੀ ਜੀ ਜੀ। ਚਲੋ ਚਲੋ, ਸ਼ੁਕਰੀਆ ਬਾਈ ਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਦਿਨ, ਹਨਾ।
Thank you Bhai.
Thank you. ਹਾਂਜੀ, thank you very much. ਜਿਹੜੀ ਇਹ ਸੰਸਥਾ ਹੈ ਨਾ, ਜਿਹੜੀ ਇਹਨੂੰ ਗਵਰਨਮੈਂਟ ਫੰਡ ਵੀ ਦਿੰਦੀ ਹੈ, ਜਿਵੇਂ ਤੁਹਾਨੂੰ ਦੱਸਿਆ ਹੈ, ਇਹ ਐਨ ਜੀ ਓ ਟਾਈਪ ਹੀ ਹੈ ਇੱਕ। ਤੇ ਪੀ ਆਰ ਦੀ ਕਹਿੰਦੇ ਜਿਹੜੀ ਫੀਸ ਹੈਗੀ, ਜਿਵੇਂ ਸੋਲਾਂ ਸੌ ਡਾਲਰ ਫੀਸ ਹੈ, ਉਹਦੇ ਚੋਂ ਹਜ਼ਾਰ ਡਾਲਰ ਸਿੱਧਾ ਇਹ ਸੰਸਥਾ ਨੂੰ ਆਉਂਦਾ ਹੈਗਾ ਗਵਰਨਮੈਂਟ ਵੱਲੋਂ, ਕਿਉਂਕਿ ਵੀ ਇਹ ਲੋਕ ਭਲਾਈ ਲਈ ਇੰਟਰਕਲਚਰਲ, ਜਿਵੇਂ ਤੁਹਾਨੂੰ ਦੱਸਿਆ ਵੀ ਇਹਦਾ ਮੇਨ ਪਰਪਸ ਇਹ ਹੈ ਵੀ ਜਿੰਨੇ ਵੀ ਦੇਸ਼ ਇਮੀਗ੍ਰੈਂਟਸ ਸਾਡੇ ਦੇਸ਼ ਕੈਨੇਡਾ 'ਚ ਆ ਰਹੇ ਆ, ਉਹਨਾਂ ਦੀ ਇਹ ਜ਼ੀਰੋ ਤੋਂ ਲੈ ਕੇ ਉਹਨਾਂ ਨੂੰ ਸੈੱਟ ਕਰਨ ਤੱਕ ਸਾਰਾ, ਮਤਲਬ ਉਹਨਾਂ ਨੂੰ ਮਦਦ ਕਰ ਸਕੇ, ਹਨਾ। ਉਸ ਉਸ ਪਰਪਸ ਨੂੰ ਲੈ ਕੇ ਇਹ ਸੰਸਥਾ ਬਣਾਈ ਹੋਈ। ਇਸੇ ਕਰਕੇ ਤੁਸੀਂ ਵੱਧ ਤੋਂ ਵੱਧ ਇਹਦੇ ਨਾਲ ਸੰਪਰਕ ਕਰਿਓ। ਕਈਆਂ ਤੋਂ ਇਹ ਵੀ ਸੁਣਿਆ ਸੀ, ਕਹਿੰਦੇ ਵੀ ਗੱਲ ਸੁਣਦੇ ਨਹੀਂ ਜਾਂ ਉਹ ਨਹੀਂ ਕਰਦੇ, ਹਨਾ। ਉਹਦੇ ਲਈ ਤੁਸੀਂ ਮਤਲਬ ਮੇਰਾ ਕੰਮ ਸਿਰਫ ਜੋ ਸਾਡਾ ਕੰਮ ਸੀਗਾ ਤੁਹਾਨੂੰ ਇੰਟਰੋਡਿਊਸ ਕਰਾਉਣਾ ਸੀਗਾ ਕਿ ਤੁਸੀਂ ਇਹਨਾਂ ਨਾਲ ਸੰਪਰਕ ਕਿੱਦਾਂ ਕਰ ਸਕਦੇ, ਕਿਉਂਕਿ ਬਹੁਤਿਆਂ ਨੂੰ ਤਾਂ ਅੱਜ ਤੋਂ ਪਹਿਲਾਂ ਪਤਾ ਵੀ ਨਹੀਂ ਹੋਣਾ ਵੀ ਪਿਕਸ ਸੁਸਾਇਟੀ ਕੀ ਹੈ, ਹਨਾ। ਇਹ ਦੇਖੋ ਅਫਗਾਨਿਸਤਾਨ ਵਾਲੇ ਸਿੰਘ ਤੁਹਾਨੂੰ ਕਹਿੰਦਾ ਸੀ। ਕੀ ਹਾਲ ਚਾਲ ਹੈ ਬਾਈ ਜੀ?
ਬਸ ਜੀ, ਬਹੁਤ ਵਧੀਆ ਜੀ, ਮਿਲ ਕੇ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ।
ਜੀ ਕਦੋਂ ਆਏ
ਹੁਣ ਹੋ ਗਿਆ ਦੋ ਸਾਲ ਕੰਪਲੀਟ ਹੋ ਗਏ ਸਾਡੇ।
ਕੈਨੇਡਾ ਆਇਆਂ ਨੂੰ?
ਹਾਂਜੀ ਹਾਂਜੀ, ਦੋ ਸਾਲ।
ਦੋ ਸਾਲ ਹੋ ਗਏ। ਠੀਕ ਹੈ, ਚਲੋ।
ਟਵੰਟੀ ਟਵੰਟੀ ਟੂ ਅਪ੍ਰੈਲ 'ਚ ਆਏ ਸੀ ਅਸੀਂ।
ਸਿੱਧਾ ਉਦੋਂ ਕਾਬਲ ਤੋਂ ਹੀ ਆਏ ਸੀ?
ਨਹੀਂ, ਪਹਿਲੇ ਇੰਡੀਆ ਆਏ ਸੀ, ਨਿਊ ਦਿੱਲੀ, ਨਿਊ ਦਿੱਲੀ।
ਅੱਛਾ, ਪਹਿਲਾਂ ਇੰਡੀਆ ਆਏ ਸੀ, ਦਿੱਲੀ, ਦਿੱਲੀ ਤੋਂ ਫਿਰ ਇੱਥੇ ਆ ਗਏ।
ਹਾਂਜੀ ਹਾਂਜੀ।
ਚਲੋ, ਇੱਥੇ ਕੰਮ ਕਰ ਲਈ।
ਆ ਹੁਣ ਫਿਲਹਾਲ ਤਾਂ ਮੈਂ ਲੇ ਆਫ ਤੇ ਹੈਗਾ, ਮੇਰਾ ਸਰਜਰੀ ਹੋ ਗਿਆ ਸੀ ਬਸ।
ਅੱਛਾ, ਸਰਜਰੀ ਹੋਇਆ ਹੈ, ਠੀਕ ਜੀ।
ਹਾਂ, ਬਸ ਹੁਣ ਤਾਂ ਮੈਂ ਬਿਲਕੁਲ ਠੀਕ ਆ, ਬਸ ਕੰਮ ਵਾਸਤੇ ਅਪਲਾਈ ਕੀਤਾ ਮੈਂ ਦੋ ਤਿੰਨ ਜਗ੍ਹਾ।
ਅੱਛਾ, ਕੰਮ ਵਾਸਤੇ ਅਪਲਾਈ ਕੀਤਾ।
ਹਾਂਜੀ।
ਇੱਥੇ ਵੀ ਕੰਮ ਦੇ ਸਿਲਸਿਲੇ 'ਚ ਆਏ ਸੀ ਕੰਮ ਲੈਣ ਨੂੰ?
ਨਹੀਂ ਨਹੀਂ, ਇੱਥੇ ਕੋਈ ਮੀਟਿੰਗ ਸੇ ਫਿਕਸ ਆਫਿਸ ਹੈਗਾ, ਮਤਲਬ ਕੋਈ ਪ੍ਰੋਬਲਮ ਹੋਗਾ ਤਾਂ ਇੱਥੇ ਸਾਨੂੰ ਆਉਣਾ ਪੈਂਦਾ।
ਅੱਛਾ, ਮੀਟਿੰਗ ਸੀ, ਓਕੇ ਓਕੇ। ਕੋਈ ਪ੍ਰੋਬਲਮ ਹੋ ਗਈ ਤਾਂ ਇੱਥੇ ਆਉਣਾ ਪੈਂਦਾ।
ਹਾਂਜੀ, ਇੱਥੇ ਆਉਣਾ।
ਇਹ ਭੈਣ ਵੀ ਇੱਥੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਭੈਣੇ, ਕਿੱਥੋਂ ਤੁਸੀਂ?
ਹਾਂਜੀ, ਮੈਂ ਮੋਗੇ ਤੋਂ।
ਮੋਗੇ ਤੋਂ।
ਹਾਂਜੀ।
ਠੀਕ ਹੈ, ਤੁਸੀਂ ਸਟੂਡੈਂਟ ਜਾਂ ਕਿਹੜੇ ਕੰਮ ਤੇ ਕਿਵੇਂ?
ਮੈਂ ਵਰਕ ਪਰਮਿਟ ਤੇ ਹਾਂ।
ਅੱਛਾ, ਵਰਕ ਪਰਮਿਟ ਤੇ ਆ, ਠੀਕ ਹੈ। ਤੁਸੀਂ ਵੀ ਇੱਥੇ ਕੰਮ ਕਰ ਇਹਨਾਂ ਨਾਲ ਕਿਵੇਂ ਆਏ ਸੀ ਇੱਥੇ? ਮਤਲਬ ਇਹ ਹੈਲਪ ਕਰਦੇ ਆ ਪਿਕਸ ਵਾਲੇ? ਮੈਂ ਸੁਣਿਆ ਵੀ ਇਹ ਸਟੂ- ਅਹ ਜਾਂ ਸਾਰਿਆਂ ਦੀ ਮਦਦ ਕਰਦੇ ਆ, ਹਨਾ ਇਹ?
ਹਾਂਜੀ ਹਾਂਜੀ ਨਹੀਂ, ਪਿਕਸ ਵਾਲੇ ਕਰਦੇ ਆ।
ਅੱਛਾ, ਐਲ ਜਿਵੇਂ ਐਲ ਐਮ ਆਈ ਤੇ ਆਏ ਤੁਸੀਂ, ਉਹ ਤੇ ਕੰਮ ਮਿਲ ਜਾਂਦਾ?
ਹਾਂਜੀ। ਹਾਂ, ਨਹੀਂ।
ਵਰਕ ਵਾਲਿਆਂ ਨੂੰ ਵੀ ਨਹੀਂ ਮਿਲ ਰਿਹਾ?
ਨਹੀਂ ਮਿਲ ਨਹੀਂ ਮਿਲ
ਜਿਹੜਾ ਐਲ ਐਮ ਆਈ ਲੈ ਕੇ ਆਉਂਦੇ ਆ ਉਹਨਾਂ ਨੂੰ ਵੀ ਨਹੀਂ ਮਿਲ ਰਿਹਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਮੈਨੂੰ ਸਿਕਸ ਮੰਥ ਹੋ ਗਏ।
ਛੇ ਮਹੀਨੇ ਹੋ ਗਏ। ਕਿੰਨੇ ਪੈਸੇ ਲਾ ਕੇ ਆਏ ਹੋ ਕੈਨੇਡਾ?
ਮੈਂ ਲਾ ਕੇ ਪੈਂਤੀ ਲੱਖ ਰੁਪਏ ਲਾ ਕੇ।
ਪੈਂਤੀ ਲੱਖ। ਦੋ ਜਣੇ ਆਏ ਹੋ, ਇਕੱਲੇ ਆਏ ਹੋ?
ਨਹੀਂ, ਮੈਂ ਇਕੱਲੀ ਆਈ।
ਅੱਛਾ, ਇਕੱਲੇ ਆਏ ਹੋ।
ਹਾਂਜੀ।
ਚਲੋ, ਦੁਆਵਾਂ ਤੁਹਾਡੇ ਲਈ, ਛੇਤੀ ਪ੍ਰਮਾਤਮਾ ਹਾਲਾਤ ਠੀਕ ਕਰੇ ਤੇ ਕੰਮ ਕਾਰ ਮਿਲੇ, ਹਨਾ।
ਹੋਪਫੁਲੀ। ਹਾਂਜੀ ਹਾਂ।
ਹਾਂ।
ਅੱਛਾ, ਜਿਨ੍ਹਾਂ ਨੇ ਬੁਲਾਇਆ ਸੀ ਐਲ ਐਮ ਆਈ ਤੇ, ਉਹਨਾਂ ਨੇ ਨਹੀਂ ਦਿੱਤਾ?
ਨਹੀਂ, ਉਹਨਾਂ ਨੇ ਕੰਮ ਨਹੀਂ ਦਿੱਤਾ।
ਅੱਛਾ, ਇਕੱਲਾ ਬੁਲਾ ਬੁਲਾ ਲਿਆ, ਐਲ ਐਮ ਆਈ ਦੇ ਕੇ ਬੁਲਾ ਲਿਆ ਪਰ ਕੰਮ ਨਹੀਂ ਦਿੱਤਾ।
ਹਾਂਜੀ, ਬੁਲਾ ਲਿਆ, ਬੁਲਾ ਲਿਆ, ਕੰਮ ਨਹੀਂ ਦਿੱਤਾ।
ਹੁਣ ਫਿਰ ਇਹ ਤੁਹਾਡੀ ਮਦਦ ਨਹੀਂ ਕਰਨਗੇ?
ਕੰਮ ਮਤਲਬ ਉਹ ਜਿਵੇਂ ਕਹਿ ਰਹੇ ਆ ਵੀ ਤੁਸੀਂ ਕੰਮ ਕਰੋ, ਕੰਮ ਕਰੋ, ਬਸ ਪੈਸੇ ਨਹੀਂ ਦੇਣੇ ਅਸੀਂ।
ਅੱਛਾ, ਉਹ ਕਹਿੰਦੇ ਕੰਮ ਕਰੋ, ਅੱਛਾ, ਪੈਸੇ ਘੱਟ ਦੇਣੇ ਆ।
ਹਾਂ, ਪੈਸੇ ਘੱਟ ਦੇਣੇ ਆ ਜਿਵੇਂ ਵੀ। ਹਾਂ।
ਮਤਲਬ ਮਿਹਨਤ ਦਾ ਮੁੱਲ ਨਹੀਂ
ਹਾਂ,
ਮਿਹਨਤ ਦਾ ਮੁੱਲ ਨਹੀਂ ਦਿੰਦੇ।
ਮਿਲਦਾ।
ਮਿਹਨਤ ਤਾਂ ਹਾਂਜੀ।
ਹਮ ਸੋ
It's too hard. ਚਲੋ,
ਕੰਮ ਵੀ ਕੋਈ ਹੋਰ ਦੇਣਾ ਵਾ, ਜਿਵੇਂ ਉਹ ਐਲ ਐਮ ਆਈ ਵਾਲਾ ਕੰਮ ਨਹੀਂ ਦੇਣਾ ਅਸੀਂ।
ਅੱਛਾ, ਜਿਹੜੀ ਐਲ ਐਮ ਆਈ ਤੇ ਬੁਲਾਇਆ ਉਹ ਉਹ ਕੰਮ ਨਹੀਂ ਦੇਣਾ,
ਉਹ ਕੰਮ ਨਹੀਂ ਦੇਣਾ, ਹਾਂਜੀ।
ਮਤਲਬ ਜਿਹੜੀ ਚੀਜ਼ ਲਈ ਇਹ ਰੈਡੀ ਹੋ ਕੇ ਆਏ
ਕੋਈ ਹੋਰ ਦੇਣਾ।
ਹਾਂਜੀ।
ਨੇ ਵੀ ਆਹ ਕੰਮ ਕਰਾਂਗੇ ਅਸੀਂ, ਉਹ ਕੰਮ ਨਹੀਂ ਮਿਲ ਰਿਹਾ ਹਨਾ, ਉਸ ਤਰ੍ਹਾਂ ਹੀ ਹੈ।
ਹਾਂਜੀ। ਹਾਂਜੀ।
ਹੂੰ ਹੂੰ
ਹੋਪਫੁਲੀ ਮਦਦ ਕਰਨਗੇ ਹਨਾ ਇਹ ਵੀ।
ਚਲੋ ਜੀ, ਦੁਆਵਾਂ ਤੁਹਾਡੇ ਲਈ, ਇਸ ਦਾ ਇਹੀ ਕਰ ਸਕਦੇ ਹਾਂ, ਬਾਕੀ ਹਾਲਾਤ ਸਦਾ ਨਹੀਂ ਇੱਕੋ ਜਿਹੇ ਰਹਿੰਦੇ ਹੁੰਦੇ ਹਨਾ। ਚਲੋ ਠੀਕ ਹੈ ਭੈਣੇ ਜੀ।
ਸਭ ਤੋਂ ਵੱਡੀ ਗੱਲ ਹੌਸਲੇ ਦੀ। ਮਿਲਦੇ ਆ ਜੀ, ਓਕੇ।
ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਪਹਿਲਾਂ ਇੱਕ ਗੁਰਦੁਆਰਾ ਸਾਹਿਬ, ਤੇ ਉੱਥੇ ਗਏ ਨਹੀਂ ਸੀਗੇ ਜਿੱਦਣ ਦੇ ਆਏ ਆ, ਕਾਫੀ ਵਾਰ ਲੰਘੇ ਆ ਹਨਾ ਅੱਗੋਂ ਦੀ, ਪਰ ਗੁਰਦੁਆਰਾ ਸਾਹਿਬ ਵਿਜ਼ਿਟ ਨਹੀਂ ਕੀਤਾ ਸੀਗਾ। ਸ਼ਾਇਦ ਸਿੰਘ ਦਰਬਾਰ ਕੁਛ ਕਰਕੇ ਐਵੇਂ ਨਾਮ ਹੈ ਉਹ ਗੁਰਦੁਆਰਾ ਸਾਹਿਬ ਦਾ। ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਤੇ ਉਦੋਂ ਬਾਅਦ 'ਚ ਜਿਹੜਾ ਗੁਰੂ ਨਾਨਕ ਫੂਡ ਬੈਂਕ ਹੈ, ਜਿਹੜੀ ਸਭ ਤੋਂ ਵੱਡੀ ਮਦਦ ਕਰਦੀ ਹੈ ਸਟੂਡੈਂਟਸ ਦੀ ਕਿਸੇ ਦੀ ਵੀ, ਤੇ ਤੁਹਾਨੂੰ ਉੱਥੇ ਲੈ ਕੇ ਜਾਣਾ ਹੈ ਹਨਾ। ਤੇ ਜਿਵੇਂ ਉਹ ਭੈਣ ਨੇ ਪਹਿਲਾਂ ਕਿਹਾ ਸੀ ਵੀ ਐਲ ਐਮ ਆਈ ਤੇ ਬੁਲਾ ਲੈਂਦੇ ਆ, ਹੋਰ ਇਹ ਪੁਰਾਣੇ ਬੰਦਿਆਂ ਤੇ ਦੋਸ਼ ਚਲੋ ਥੋੜੇ ਬਹੁਤੇ ਲੱਗਦੇ ਆ ਵੀ ਪੁਰਾਣੇ ਬੰਦੇ ਐਂ ਕਰਦੇ ਐਂ ਕਰਦੇ ਆ, ਬੁਲਾ ਲੈਂਦੇ ਆ, ਮਦਦ ਨਹੀਂ ਕਰਦੇ। ਸਾਰੇ ਨਹੀਂ ਮਾੜੇ ਹੈਗੇ ਯਾਰ, ਕੋਈ ਵੀ ਬੰਦਾ ਕਿਸੇ ਨੂੰ ਆਪਾਂ ਬਦਨਾਮ ਨਹੀਂ ਕਰ ਸਕਦੇ ਵੀ ਉਹਦੇ 'ਚ ਸਾਰਿਆਂ ਨੂੰ ਲਪੇਟੇ 'ਚ ਲਾ ਲਓ ਵੀ ਸਾਰੇ ਪੁਰਾਣੇ ਮਾੜੇ ਆ। ਪੁਰਾਣੇ ਬਥੇਰੇ ਚੰਗੇ ਵੀ ਆ, ਇੱਕ ਅੱਧਾ ਹੁੰਦਾਗਾ ਤੇ ਬਦਨਾਮ ਸਾਰੇ ਹੋ ਜਾਂਦੇ ਆ ਹਨਾ। ਸੋ ਜਿਹੜਾ ਵੀ ਆ ਮੇਰੇ ਵੀਰ, ਮਤਲਬ ਮੈਨੂੰ ਐਂ ਲੱਗਦਾ ਵੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਨਵੇਂ ਆਇਆਂ ਦੀ ਬਾਂਹ ਫੜਨ। ਜੇ ਪੁਰਾਣੇ ਸੈੱਟ ਆ ਤਾਂ ਨਵਿਆਂ ਦੀ ਬਾਂਹ ਫੜੋ। ਇਹ ਹੁਣ ਅਸੀਂ ਪਹੁੰਚੇ ਹਾਂ ਜੀ ਇੱਕ ਸੌ ਬਾਰਾਂ ਚੁਰਾਸੀ, ਸਰੀ ਦੇ ਵਿੱਚ ਹੀ ਹੈ ਇਹ, ਤੇ ਇੱਥੇ ਬਣਿਆ ਹੋਇਆ ਜੀ ਇਹ ਗੁਰੂ ਨਾਨਕ ਫੂਡ ਬੈਂਕ, ਤੇ ਇਹਨੂੰ ਕਹਿੰਦੇ ਆ ਮੋਦੀ ਖਾਨਾ ਵੀ ਕਈ ਲੋਕ ਕਹਿੰਦੇ ਆ, ਜਾਂ ਫੂਡ ਬੈਂਕ ਕਹਿੰਦੇ ਆ ਜਾਂ ਮੋਦੀ ਖਾਨਾ ਕਹਿੰਦੇ ਆ। ਇਹ ਨਵੇਂ ਨਿਆਣਿਆਂ ਦੀ ਮਦਦ ਕਰਦਾ ਸਹਿਜ, ਇਹ ਕਿਵੇਂ ਕਿੰਨੀ ਕੁ ਮਦਦ ਕਰਦੇ ਆ ਇਹ?
ਇਹ ਮਤਲਬ ਜਿੱਦਾਂ ਜਿਹੜੇ ਨਵੇਂ ਸਟੂਡੈਂਟ ਆਏ ਹੁੰਦੇ ਆ, ਜਿਨ੍ਹਾਂ ਨੂੰ ਆਇਆ ਨੂੰ ਹਲੇ ਪੰਦਰਾਂ ਦਿਨ ਹੋਏ ਹੁੰਦੇ, ਉਹਨਾਂ ਨੂੰ ਬਲੈਂਕਟ ਵਗੈਰਾ ਵੀ ਦਿੰਦੇ ਆ, ਬਾਕੀ ਹਰ ਮੰਥ ਗਰੋਸਰੀ ਦਿੰਦੇ ਆ।
ਤੇ ਜਿ
ਬੇਸਿਕ ਜਿਹੜੀ ਬੇਸਿਕ ਨੀਡਸ ਹੁੰਦੀਆਂ ਨੇ, ਬੇਸਿਕ ਗਰੋਸਰੀ, ਆਟਾ, ਦਾਲ, ਸਾਰਾ ਕੁਛ ਆ।
ਹਾਂ, ਤੇ ਫਿਰ ਜਿਵੇਂ ਮੰਨ ਲਾ ਤੁ- ਤੁਸੀਂ ਵੀ ਇੱਥੋਂ ਪਹਿਲਾਂ ਜਦੋਂ ਨਵੇਂ ਆਏ ਸੀ ਉਦੋਂ ਹੈਲਪ ਲਈ ਇਹਨਾਂ ਤੋਂ?
ਨਹੀਂ, ਸਾਨੂੰ ਹਾਂ, ਹੈਲਪ ਕਰਦੇ ਆ ਵੀ ਜੇ ਪੰਦਰਾਂ ਦਿਨ ਹੋਏ ਆ then blanket ਵਗੈਰਾ, ਚਾਦਰ ਵੀ ਦਿੰਦੇ ਆ।
ਕਰਦੇ ਆ ਮਤਲਬ ਹੈਲਪ?
ਬਟ ਅਸੀਂ ਬਾਅਦ ਦੇ ਵਿੱਚ ਆਏ ਸੀ ਉਦੋਂ ਇਹਨਾਂ ਨੇ ਦੱਸਿਆ ਵੀ ਬਾਅਦ ਦੇ ਵਿੱਚ ਨਹੀਂ ਦਿੰਦੇ, ਜੇ ਆਇਆ ਨੂੰ ਪੰਦਰਾਂ ਦਿਨ ਹੁੰਦੇ ਆ ਤਾਂ।
ਅੱਛਾ, ਜਾਂ ਜੇ ਤਾਂ ਉਤਰਨ ਸਾਰ ਲੈਣਾ ਤਾਂ ਤਾਂ ਸਾਰਾ ਕੁਝ ਮਿਲੂਗਾ, ਅਦਰਵਾਈਜ਼ ਸਿਰਫ ਰਾਸ਼ਨ।
ਹੂੰ ਹਾਂ, ਸਾਰਾ ਕੁਝ ਮਿਲਦਾ। ਰਾਸ਼ਨ ਦਿੰਦੇ ਆ। ਹਰ ਜਿੰਨਾ ਟਾਈਮ, ਵੈਸੇ ਤਾਂ ਮੈਨੂੰ ਲੱਗਦਾ ਕਿੰਨਾ ਟਾਈਮ ਵੀ ਮਰਜ਼ੀ ਲੈ ਸਕਦੇ ਆ, ਪਰ ਜਿੰਨਾ ਟਾਈਮ ਕੰਮ ਨਹੀਂ ਮਿਲਦਾ ਓਨਾ ਟਾਈਮ ਮਿਲਦਾ।
ਰਾਸ਼ਨ ਕਿੰਨਾ ਟਾਈਮ ਲੈ ਸਕਦੇ ਆ? ਅੱਛਾ, ਓਨਾ ਟਾਈਮ ਲੈ ਸਕਦੇ ਆ।
ਅਪੁਆਇੰਟਮੈਂਟ ਬੁੱਕ ਕਰਕੇ ਹਰ ਹਰ ਅਪੁਆਇੰਟਮੈਂਟ ਬੁੱਕ ਕਰਨੀ ਪੈਂਦੀ ਆ।
ਅੱਛਾ, ਪਹਿਲਾਂ ਅਪਾਇੰਟਮੈਂਟ ਬੁੱਕ ਕਰਨੀ ਪੈਂਦੀ। ਇਹਨਾਂ ਦੀ ਵੈਬਸਾਈਟ ਆ?
ਹਾਂਜੀ, ਇਹਨਾਂ ਦੀ ਵੈਬਸਾਈਟ।
ਅੱਛਾ, ਉਹਦੇ ਤੋਂ ਕ- ਉਹਦੇ ਤੋਂ ਲੈ ਲਓ ਹਨਾ। ਠੀਕ ਹੈ। ਲਓ ਜੀ, ਤੁਹਾਨੂੰ ਅੰਦਰੋਂ ਲੈ ਕੇ ਚੱਲਦੇ ਹਾਂ, ਅੰਦਰੋਂ ਦਿਖਾਉਂਦੇ ਆ। ਤੇ ਗੁਰੂ ਨਾਨਕ ਫੂਡ ਬੈਂਕ ਇੱਥੇ ਤੁਸੀਂ ਆ ਸਕਦੇ ਹੋ। ਇੱਕ ਸੌ ਬਾਰਾਂ ਅੱਸੀ ਸੀ ਨਾ ਇਹ? ਕਿੰਨਾ ਐਡਰੈਸ ਕੀ ਸੀ ਇਹਦਾ ਬਾਈ?
ਇੱਕ ਸੌ ਬਾਰਾਂ ਸਟਰੀਟ ਤੇ ਚੁਰਾਸੀ ਤੇ ਐਵਨਿਊ।
ਇੱਕ ਸੌ ਇੱਕ ਸੌ ਬਾਰਾਂ ਚੁਰਾਸੀ ਇਹਨਾਂ ਦੀਆਂ।
ਹਾਂ, ਇੱਕ ਸੌ ਬਾਰਾਂ ਸਟਰੀਟ ਚੁਰਾਸੀ, ਡੈਲਟਾ ਵਾਲੀ ਲੋਕੇਸ਼ਨ ਹੈ ਇਹ।
ਅੱਛਾ, ਡੈਲਟਾ ਚ ਹੈ, ਸਰੀ ਚ ਨਹੀਂ ਹੈਗੇ ਹੁਣ ਆਪਾਂ।
ਹਾਂ, ਨਹੀਂ, ਸਰੀ ਚ ਨਹੀਂ ਹੈ, ਡੈਲਟਾ ਵਾਲੀ ਲੋਕੇਸ਼ਨ।
ਸਰੀ ਤੇ ਡੈਲਟਾ ਚਲੋ ਹੈ ਤਾਂ ਇਕੱਠਾ ਹੀ ਹੈ।
ਹਾਂ, ਇਟਸ ਸਰੀ ਚ ਵੀ ਹੈਗੀ ਹੈ ਲੋਕੇਸ਼ਨ ਇਹਦੀ, ਗੁ- ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ, ਸਾਹਿਬ ਦੇ ਵਿੱਚ।
ਹਾਂ, ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਅੰਦਰ ਉੱਥੇ ਇੱਕ ਬ੍ਰਾਂਚ ਹੈ।
ਹਾਂ, ਇੱਕ ਸੌ ਬਵੰਜਾ ਤੇ ਤੇ ਅਠਾਹਠ ਤੇ ਐਵਨਿਊ ਤੇ।
ਅੱਛਾ, ਮਤਲਬ ਇਹਨਾਂ ਦੀਆਂ ਅਲੱਗ-ਅਲੱਗ ਕਿੰਨੀਆਂ ਬ੍ਰਾਂਚ ਹੈ ਇਹਨਾਂ ਦੀਆਂ?
ਇਹਨਾਂ ਦੀ ਹੈਗੀਆਂ ਦੋ ਤਿੰਨ ਬ੍ਰਾਂਚਸ।
ਚਾ ਅੰਦਰ ਜਾ ਕੇ ਪੁੱਛ ਲੈਨੇ ਹਨਾ।
ਹੂੰ, ਅੰਦਰ ਜਾ ਕੇ ਪਤਾ ਲੱਗ ਜੂਗਾ ਆਪਾਂ ਨੂੰ।
ਹਾਂ ਜੀ, ਇਹ ਹੈ ਜੀ ਦੇਖੋ ਗੁਰੂ ਨਾਨਕ ਫੂਡ ਬੈਂਕ, ਤੁਹਾਨੂੰ ਅੰਦਰ ਜਾ ਕੇ ਦਿਖਾਉਨੇ ਆ ਕੀ ਗੱਲਬਾਤ ਹੈ।
ਹੂੰ।
ਇਹ ਨ- ਨਵੇਂ ਵਿਦਿਆਰਥੀਆਂ ਦੀ ਬਹੁਤ ਮਦਦ ਕਰਦੇ ਆ।
ਯਾ ਚਲੋ ਬਾਈ ਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ?
ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ? ਆਇਆਂ ਨੂੰ।
ਵਧੀਆ ਵਧੀਆ, ਹੋਰ ਠੀਕ ਠਾਕ ਆ ਜੀ?
ਠੀਕ ਹੈ ਬਾਈ, ਠੀਕ ਹੈ, ਵਧੀਆ, ਠੀਕ ਹੈ ਹਾਂਜੀ, ਬਹੁਤ ਵਧੀਆ।
ਤੇ ਚਲੋ ਜੀ, ਜਾ ਸਕਦੇ ਅੰਦਰ?
ਆ ਹਲੇ ਥੋੜੇ ਵੇਟ ਕਰ ਲਓ ਜੀ। ਆ ਲਾਈਵ ਚੱਲਦਾ ਜਾਂ ਕਿੱਦਾਂ ਬੰਦ?
ਅੱਛਾ, ਹਾਂ, ਨਹੀਂ ਨਹੀਂ, ਮੈਂ ਬਣਾ ਰਿਹਾ। ਹਾਂਜੀ, ਦੱਸ ਦਿਓ, ਕੋਈ ਨਹੀਂ।
ਅੱਛਾ, ਕਿਉਂਕਿ ਆਏ ਹੁਣ ਸਾਨੂੰ ਪਤਾ ਨਹੀਂ ਸੀਗਾ ਪਹਿਲਾਂ ਵੀ ਤੁਸੀਂ ਮੁੜ ਕੇ ਗਏ ਹੋ ਕਿੱਦਾਂ?
ਹਾਂ ਹਾਂ, ਪਹਿਲਾਂ ਅਸੀਂ ਆਏ ਸੀ ਜੀ, ਮੈਨੂੰ ਲੱਗਦਾ ਸਵੇਰੇ ਆਏ ਸੀਗੇ ਉਦੋਂ।
ਜੀ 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 ਜੀ।
ਤੁਹਾਡਾ ਇਹਦੀ ਟਾਈਮਿੰਗ ਵੀ ਮੈਂ ਦੱਸਦਾ, ਜਿਹੜੇ ਇਹਦੇ ਓਪਨ ਆਵਰਸ ਹੈ ਜੀ, ਮੰਡੇ ਟੂ ਫਰਾਈਡੇ ਇੱਕ ਤੋਂ ਛੇ ਵਜੇ ਤੱਕ, ਸੈਟਰਡੇ ਤੋਂ ਸੰਡੇ, ਸੈਟਰਡੇ ਤੇ ਸੰਡੇ ਗਿਆਰਾਂ ਤੋਂ ਛੇ ਆ ਇਹਨਾਂ ਦੀ ਟਾਈਮਿੰਗ ਹੈ ਜਦੋਂ ਬੰਦੇ ਮਤਲਬ ਆ ਸਕਦੇ ਆ। ਇਹ ਲਓ ਜੀ, ਚੱਲੀਏ ਹੁਣ ਆਪਾਂ ਅੰਦਰ ਤੇ ਤੁਹਾਨੂੰ ਅੰਦਰਲੇ ਪਾਸਿਓਂ ਦਿਖਾਈਏ ਸਾਰਾ ਜਿਹੜਾ ਗੁਰੂ ਨਾਨਕ ਫੂਡ ਬੈਂਕ ਹੈ, ਤੇ ਨਾਲ ਤੁਹਾਨੂੰ ਦੱਸਦੇ ਆ ਵੀ ਇੱਥੇ ਆਇਆ ਕਿੱਦਾਂ ਜਾ ਸਕਦਾ, ਵੀ ਕਿਵੇਂ ਇਹਨਾਂ ਦਾ ਕੋਈ ਪ੍ਰੋਸੈਸ ਹੈ ਜਾਂ ਡਾਇਰੈਕਟਲੀ ਤੁਸੀਂ ਆ ਕੇ ਲੈ ਸਕਦੇ ਆ ਹਨਾ। ਜਿਹੜਾ ਮੈਂ ਇੱਥੇ ਜੋ ਵੀ ਦਿੰਦੇ ਆ, ਕੀ ਕੀ ਮਿਲਦਾ ਉਹ ਦੱਸਾਂਗੇ ਨਾਲ। ਇੱਥੇ ਇਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮਸ ਵੀ ਲੱਗੇ ਇਹਨਾਂ ਦੇ, ਇੰਸਟਾਗ੍ਰਾਮ, ਯੂਟਿਊਬ ਜਾਂ ਗੂਗਲ ਤੇ ਵੀ ਮੈਨੂੰ ਲੱਗਦਾ ਤੁਸੀਂ ਇਹਨਾਂ ਨੂੰ ਅ, ਸਾਰੇ ਕਿਤੇ ਫੇਸਬੁੱਕ ਤੇ ਹੋਣਾ ਸ਼ਾਇਦ, ਉੱਥੇ ਲੱਭ ਸਕਦੇ ਹੋ, ਦੇਖ ਸਕਦੇ ਹੋ। ਤੇ ਬਾਕੀ ਆਹ ਲਾਈਆਂ ਇਹਨਾਂ ਨੇ ਸਾਰੀਆਂ ਜਿਹੜੀਆਂ ਇਹਨਾਂ ਨੂੰ ਚਾਹੀਦਾ ਆਪਣਾ ਰਿਕੁਆਇਰਮੈਂਟਸ, ਪਿਕਚਰ ਆਈਡੀ ਚਾਹੀਦੀ ਹੈ, ਐਡਰੈਸ ਚਾਹੀਦਾ, ਪ੍ਰੂਫ ਆਫ ਲੋ ਇਨਕਮ, ਤੁਹਾਡੇ ਕੋਲ ਆਮਦਨ ਕਿੰਨੀ ਕੁ ਹੈ, ਪ੍ਰੂਫ ਆਫ ਡਿਪੈਂਡੈਂਟ ਤੁਹਾਡੇ ਤੇ ਕਿੰਨੇ ਨੇ, ਤੇ ਇਹ ਸਾਰੀਆਂ ਚੀਜ਼ਾਂ ਚਾਹੀਦੀਆਂ, ਫਿਰ ਤੁਹਾਡੀ ਮਤਲਬ ਪ੍ਰੋਪਰਲੀ ਮਦਦ ਕਰਦੇ ਆ ਹਨਾ। ਜਿਹੜਾ ਇਹ ਗੁਰੂ ਨਾਨਕ ਫੂਡ ਬੈਂਕ ਹੈ ਨਾ, ਇਹਦਾ ਇਕੱਲਾ ਮਤਲਬ ਫੂਡ ਤੱਕ ਹੀ ਸੀਮਿਤ ਨਹੀਂ, ਇਹਨਾਂ ਨੇ ਨਵਾਂ ਪ੍ਰੋਗਰਾਮ ਚਲਾਇਆ, ਮੈਨੂੰ ਐਸੀ ਤੁਹਾਨੂੰ ਇੰਟਰੋਡਿਊਸ ਕਰਾ ਦਾਂ। ਤੇ ਇਹਦੇ 'ਚ ਤੁਸੀਂ ਇਹਦੇ ਤੇ ਆ ਬਾਰਕੋਡ ਤੇ ਇਹਨੂੰ ਸਕੈਨ ਕਰ ਸਕ- ਸਕਦੇ ਹੋ ਜਾਂ ਇਹਨਾਂ ਨਾਲ ਕੰਟੈਕਟ ਕਰਕੇ ਜੌਬਸ ਲਈ ਵੀ ਹੈਲਪ ਕਰਦੇ ਆ। ਮਤਲਬ ਜਿਨ੍ਹਾਂ ਨੂੰ ਕੰਮਕਾਰ ਨਹੀਂ ਮਿਲ ਰਿਹਾ ਨਾ, ਤੇ ਉਹ ਇਹਦੇ ਤੇ ਜੋ ਵੀ ਨਵੀਆਂ ਮਤਲਬ ਕਿਤੇ ਜੌਬਸ ਨਿਕਲਦੀਆਂ, ਉਹ ਇਹਦੇ ਤੇ ਅਪਡੇਟ ਕਰਦੇ ਰਹਿੰਦੇ ਆ। ਉੱਥੋਂ ਤੁਸੀਂ ਆਪਣਾ ਰੈਜ਼ੂਮੇ ਵਗੈਰਾ ਦੇ ਕੇ ਜੌਬ ਲਈ ਵੀ ਇੱਥੋਂ ਅਪਲਾਈ ਕਰ ਸਕਦੇ ਹੋ। ਇਹ ਵੀ ਜਿਹੜੇ ਨਵੇਂ ਸਟੂਡੈਂਟਸ ਦੀ ਹੈਲਪ ਕਰੂਗੀ ਇਹ ਚੀਜ਼। ਆ ਤੁਸੀਂ ਨੇੜੇ ਤੋਂ ਦਿਖਾ ਦਿਓ ਤੇ ਇੱਥੇ ਨੇ ਆ ਸਕੈਨ, ਆ ਕਿਊ ਆਰ ਕੋਡ ਹੈ ਤੇ ਇਹਨੂੰ ਤੁਸੀਂ ਸਕੈਨ ਕਰ ਲਿਓ। ਇਹ ਕਿਊ ਆਰ ਕੋਡ ਨੂੰ ਇਹ ਸਕੈਨ ਹੋ ਜਾਊਗਾ ਜੀ। ਤੇ ਇਹਨਾਂ ਨੇ ਆ ਸਾਰਾ ਦਿੱਤਾ ਹੋਇਆ, ਜੌਬ ਹੰਟਿੰਗ ਮੇਡ ਈਜ਼ੀ, ਹੈ ਨਾ? ਤੇ ਇਸ ਤਰ੍ਹਾਂ ਦੇ ਬਾਕੀ ਸਾਰੇ ਪ੍ਰੋਗਰਾਮ ਹੈ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਿੱਦਾਂ, ਠੀਕ ਠਾਕ ਜੀ?
ਸ਼ੁਕਰ ਵਾਹਿਗੁਰੂ ਜੀ ਦਾ।
ਇਹ ਤੁਸੀਂ ਰਨ ਕਰਦੇ ਹੋ ਜੀ ਸਾਰਾ ਇੱਥੇ? ਆਪਣੀਆਂ ਬ੍ਰਾਂਚੇਸ ਹੋਰ ਵੀ ਹੈਗੀਆਂ?
ਸਾਡੇ ਕੋਲੇ ਦੋ ਬ੍ਰਾਂਚਾਂ ਨੇ ਜੀ, ਇੱਕ ਡੈਲਟਾ ਵਿੱਚ, ਇੱਕ ਇੱਥੇ।
ਇੱਕ ਡੈਲਟਾ 'ਚ ਹੈਗੀ, ਇੱਕ ਇੱਥੇ ਹੈ।
ਇੱਕ ਇੱਥੇ। ਹਾਂਜੀ।
ਮਤਲਬ ਇਹ ਸਾਰੇ ਸਟੂਡੈਂਟਸ ਦੀ ਹੈਲਪ ਲਈ ਹੈ?
ਇਕੱਲੇ ਸਟੂਡੈਂਟਸ ਹੀ ਨਹੀਂ, ਜਿਹਨੂੰ ਵੀ ਲੋੜ ਆ।
ਜਿਹਨੂੰ ਵੀ ਲੋੜ ਹੈ। ਅੱਛਾ, ਇਕੱਲੇ ਸਟੂਡੈਂਟਸ ਨਹੀਂ, ਮਤਲਬ ਜਿਹਨੂੰ ਵੀ ਲੋੜ ਹੈ।
ਨਹੀਂ, ਜੀ ਜਿਹਦੀ ਲੋੜ ਆ, ਹਾਂਜੀ।
ਮਤਲਬ ਇਹ ਤਾਂ ਜਿਵੇਂ ਸਰਬੱਤ ਦੇ ਭਲੇ ਲਈ ਹੋ ਗਿਆ ਹੈ ਨਾ। ਮਤਲਬ ਤੁਹਾਡੇ ਕੋਲੇ ਆਉਂਦੇ ਜ਼ਿਆਦਾ ਸਟੂਡੈਂਟਸ ਹੋਣਗੇ।
ਸੋ ਜਿਹੜਾ ਜਿਹੜਾ ਗੁਰੂ ਨਾਨਕ ਦਾ ਜਿਹੜਾ ਸੰਦੇਸ਼ ਹੈ, ਉਹ ਸਾਰਿਆਂ ਲਈ ਸਾਂਝਾ ਹੀ ਹੈ।
ਸਾਰਿਆਂ ਲਈ ਸਾਂਝਾ ਮਨੁੱਖਤਾ।
ਇਹ ਸ਼ੁਰੂ ਕਦੋਂ ਕੀਤਾ ਸੀ ਜੀ ਆਈ ਆਪਾਂ?
ਹਾਂਜੀ। ਇਹ ਇਹ ਅਗਸਤ ਦੋ ਹਜ਼ਾਰ, ਆ ਦੇਖੋ ਲਿਖਿਆ ਹੋਇਆ, ਦੋ ਹਜ਼ਾਰ ਮੇਰੇ ਖਿਆਲ ਵੀਹ ਚ, ਹਾਂਜੀ।
ਅੱਛਾ ਜੀ, ਦੋ ਹਜ਼ਾਰ ਵੀਹ, ਮਤਲਬ ਕੋਵਿਡ ਵੇਲੇ। ਅਸਲ 'ਚ ਬੇਸਿਕਲੀ ਇਹ ਕੋਵਿਡ ਵੇਲੇ ਦਾ ਕਨਸੈਪਟ, ਕਿਉਂਕਿ ਉਦੋਂ ਨੂੰ ਫੂਡ ਦੀ ਲੋੜ ਸੀ ਲੋਕਾਂ ਨੂੰ, ਤੇ ਉੱਥੋਂ ਸ਼ੁਰੂ ਹੋਇਆ, ਫਿਰ ਸਟੂਡੈਂਟਸ ਲਈ ਸ਼ੁਰੂ ਹੋ ਗਿਆ, ਤੇ ਫਿਰ ਵੀ ਉਦੋਂ ਬਾਅਦ ਚ ਲਗਾਤਾਰ ਚੱਲਦਾ ਹੁੰਦਾ, ਚਾਰ ਸਾਲ ਹੋ ਗਏ।
ਕੋਵਿਡ ਤੋਂ ਬਿਲਕੁਲ। ਹਾਂਜੀ, ਲੋੜ ਸੀ। ਹਾਂਜੀ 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 ਹਾਂਜੀ। ਪਰ ਇਹਦੇ ਵਿੱਚ ਸਾਨੂੰ ਕੋਈ ਨਹੀਂ ਹੈ, ਕੋਈ ਸਟੂਡੈਂਟ ਭਾਵੇਂ ਆ, ਭਾਵੇਂ ਕੋਈ ਕੈਨੇਡੀਅਨ ਸਿਟੀਜ਼ਨ ਆ, ਭਾਵੇਂ ਕੋਈ ਵਰਕ ਪਰਮਿਟ ਤੇ ਆ, ਭਾਵੇਂ ਕੋਈ ਹਾਂਜੀ, ਉਹਨਾਂ ਲਈ ਵੀ, ਮਦਰਸ ਲਈ ਵੀ, ਪਰ ਕੋਈ ਵੀ ਜਿਹਨੂੰ ਲੋੜ ਆ, ਉਹ ਲੈ ਕੇ ਜਾ ਸਕਦਾ।
ਭਾਵੇਂ ਕੋਈ ਸਿੰਗਲ ਮਦਰ ਆ। ਹਾਂਜੀ, ਜਿ ਜਿੰਨਾ ਕੋਲ ਕੰਮ ਹੈ ਨੀਗਾ ਉਹਨਾਂ। ਹਾਂਜੀ ਹਾਂਜੀ।
ਪਰ
ਕੋਈ ਵੀ ਗਰੀਬ ਫੈਮਿਲੀ ਕਿਸੇ
ਕੀ ਕੀ ਦਿੰਨੇ ਆ ਜੀ ਇਹਦੇ ਚ ਤੁਸੀਂ?
ਅਸੀਂ ਜਿਹੜੀਆਂ
ਵੀ ਕੰਟਰੀ ਦੀ ਹੈ, ਕਿਸੇ ਵੀ ਸਟੇਟ ਦਾ ਸਟੂਡੈਂਟ ਹੈ, ਕੋਈ ਵੀ ਆ ਸਕਦਾ, ਕਿਸੇ ਕੰਟਰੀ ਦਾ ਸਟੂਡੈਂਟ ਆ ਸਕਦਾ।
ਹਾਂ, ਠੀਕ ਹੈ।
ਇਹ ਚ ਹੁੰਦਾ ਕੀ ਕੀ ਹੈ ਜੀ, ਕੀ ਕੀ ਦਿੰਨੇ ਆ ਮਤਲਬ?
ਬੇਸਿਕ ਬੇਸਿਕ ਆਈਟਮ ਹੈਗੀਆਂ ਆਟਾ,
ਗਰੋਸਰੀ।
ਬੇਸਿਕ ਆਈਟਮ ਜਿਹਦੇ
ਅੱਛਾ ਜੀ,
ਖੰਡ, ਦਾਲ,
ਬਿਨਾ ਜਿਹਦੇ ਬਿਨਾ ਸਰਦਾ ਨੀਗਾ।
ਓਕੇ, ਜਿਹਦੇ ਨਾਲ ਤੁਹਾਡਾ ਮਤਲਬ ਰਾਸ਼ਨ ਪਾਣੀ
ਚੌਲ, ਤੇਲ, ਲੂਣ, ਮਿਰਚਾਂ, ਮਸਾਲੇ।
ਜਿਵੇਂ
ਹਾਂਜੀ ਹਾਂਜੀ।
ਇੱਕ ਮਹੀਨੇ ਦਾ ਲੱਗ ਜਾਂਦਾ।
ਜਿਵੇਂ ਬੱਚਿਆਂ ਲਈ ਡਾਈਪਰਸ, ਉਹ
ਹਾਂਜੀ,
ਜਿਹੜੇ
ਬਹੁਤ ਜ਼ਰੂਰੀ ਨੇਗੇ, ਕਿਉਂਕਿ
ਅੱਛਾ,
ਜਿਹੜੇ ਜਿਹੜੇ ਛੋਟੇ, ਹਾਂਜੀ
ਜਿਹੜੇ ਨਵੇਂ ਆਉਂਦੇ ਆ, ਬੱਚੇ ਨਾਲ ਲੈ ਕੇ ਆਉਂਦੇ ਆ, ਫਿਰ ਉਹਨਾਂ ਦਾ ਜਦੋਂ ਕੰਮ ਦਾ ਸਾਧਨ ਨਹੀਂ ਤੇ ਡਾਈਪਰਸ ਤਾਂ ਬਹੁਤ ਜ਼ਰੂਰੀ ਆ।
ਹੂੰ,
ਹਾਂਜੀ।
ਇਹਦਾ ਨਾਮ ਹੈ ਮੋਦੀ ਖਾਨਾ, ਹਨਾ?
ਮੋਦੀ ਖਾਨਾ ਤੇਰਾਂ ਤੇਰਾਂ।
ਤੇਰਾਂ ਤੇਰਾਂ, ਠੀਕ ਹੈ ਜੀ।
ਸੋ ਬੇਸਿਕਲੀ ਆਪਾਂ ਆਪਾਂ
ਕੱਲਾ ਕੱਲਾ ਡਾਈਪਰ ਨਹੀਂ, ਬੇਬੀ ਫੂਡ ਸਾਰਾ ਕੁਛ।
ਬਾਬੇ ਨਾਨਕ ਦਾ ਉਹ ਕਨਸੈਪਟ ਮਤਲਬ ਤੇਰਾਂ ਤੇਰਾਂ ਤੋਂ ਸ਼ੁਰੂ ਹੋਇਆ।
ਹਾਂਜੀ, ਤੇਰਾਂ ਤੇਰਾਂ ਸੋ ਬੇਬੀ ਫੂਡ ਸਾਰਾ ਤੁਸੀਂ।
ਹਾਂਜੀ, ਅੱਛਾ, ਅੰਦਰਲੇ ਪਾਸੇ ਦਿਖਾ ਸਕਦੇ ਆ।
ਹਾਂਜੀ ਹਾਂ।
ਚਲੋ ਹਾਂਜੀ ਜੀ,
ਤੁਸੀਂ ਜਾਓ ਰੁਕਣਾ, ਅਸੀਂ
ਇਹ ਦੇਖੋ ਜੀ, ਇਹ ਹੈਗਾ, ਇਹ ਮਤਲਬ ਜਿਹੜਾ ਪੂਰਾ ਆਪਣਾ ਜਿਵੇਂ ਡਾਲੇ ਪਏ ਆ, ਇਹ ਸਾਰੇ ਹੀ ਦੇ ਦਿੰਦੇ ਹੋ ਤੁਸੀਂ ਇੱਕ ਇੱਕ?
ਇਹ ਸਾਰਾ ਜੀ ਇਹ ਸਭ ਦੇਣ ਵਾਸਤੇ
ਅੱਛਾ
ਨਹੀਂ ਨਹੀਂ, ਇੱਕ ਇੱਕ।
ਰੱਖਿਆ ਸਾਰਾ ਕੁਝ, ਦਾਲਾਂ ਕੋਈ ਬੱਚਾ, ਹਲਦੀ, ਸਾਰਾ ਮਸਾਲਾ, ਨਮਕ
ਅੱਛਾ, ਜਿਵੇਂ ਦਾਲਾਂ ਹੋ ਗਈਆਂ, ਹਲਦੀ ਹੋ ਗਈ। ਅੱਛਾ ਅੱਛਾ, ਇਹ ਸਾਰਾ ਪ੍ਰਪੇਅਰ ਨੇ ਜੀ ਤੁਹਾਡੇ ਕੋਲੇ ਬੈਗ, ਮਤਲਬ ਆਪ
ਅਸੀਂ ਆਪ ਕਰਦੇ ਹਾਂ ਕਿ ਵੱਡੇ ਪੈਕੇਜ
ਆਪ ਪੈਕ ਕਰਦੇ ਜੀ, ਇੱਥੇ
ਪ੍ਰਪੇਅਰ ਕਰਦੇ ਹੋ?
ਹੁੰਦੇ ਆ, ਫਿਰ ਅਸੀਂ ਉਹ ਆਪਣੇ ਆਪ ਪੈਕ ਕਰਦੇ।
ਮਸ਼ੀਨ ਆ ਸਾਡੇ ਕੋਲ।
ਫੰਡ ਹੈ ਜਿਹੜਾ ਤੁਹਾਡੇ ਕੋਲੇ ਮਤਲਬ ਕਿਸ ਤਰ੍ਹਾਂ ਚੱਲ ਰਿਹਾ? ਦਾਨ ਹੀ ਉਹੀ
ਸਾਰਾ
ਇਹ ਸਾਰਾ
ਜਿਵੇਂ
ਕੁਝ ਐਵਰੀਥਿੰਗ ਔਨ
ਰਿਕਾਰਡ ਹੈ?
ਡੋਨੇਸ਼ਨ ਦੇ ਉੱਤੇ, ਹਾਂਜੀ, ਔਨ
ਅੱਛਾ, ਡੋਨੇਸ਼ਨ ਦੇ ਉੱਤੇ ਹੈ,
ਅਸੀਂ ਗਵਰਨਮੈਂਟ
ਰੈਕੋਰਡ,
ਔਨ ਰੈਕੋਰਡ ਆ ਤੇ ਡੋਨੇਸ਼ਨ ਦੇ ਉੱਤੇ
ਤੋਂ ਕੋਈ ਮਦਦ ਨਹੀਂ ਲੈਂਦੇ,
everything is on record.
ਆਪਣੀ ਕਮਿਊਨਿਟੀ ਦੇ ਰਹੀ ਹੈ ਸਾਰਾ ਕੁਛ।
ਆਪਣ, ਠੀਕ ਹੈ, ਆਪਣੀ ਕਮਿਊਨਿਟੀ ਕਰ ਰਹੀ ਹੈ।
ਹਾਂਜੀ,
ਚਲੋ ਸਾਰੀ ਮਤਲਬ
ਨਹੀਂ, ਇਕੱਲੀ ਆਪਣੀ ਕਮਿਊਨਿਟੀ ਨਹੀਂ, ਹੋਰ ਵੀ ਸਾਰੇ।
ਹਾਂ, ਨਹੀਂ, ਸਾਰੇ ਜਾਣੇ ਉਹ ਗਵਰਨਮੈਂਟ ਤੋਂ ਨਹੀਂ, ਆਪਣੀ ਜਾਨੀ ਕਮਿਊਨਿਟੀ ਦੇ ਆਸਰੇ ਕਰਦੇ।
ਜੋ ਵੀ ਹੈ। ਹਾਂਜੀ, ਚਲੋ ਚੜ੍ਹਦੀਆਂ ਕਲਾਂ 'ਚ। ਗਵਰਨਮੈਂਟ ਵੱਲੋਂ ਤਾਂ ਨਹੀਂ ਹੈਗਾ ਕੋਈ, ਮਤਲਬ
ਨਹੀਂ ਜੀ, ਕੁਛ
ਨਾ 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 ਨਾ,
ਮੇਰੇ ਪੁੱਛਣ ਦਾ ਮਤਲਬ ਗਵਰਨਮੈਂਟ ਨਹੀਂ ਇਹਦੇ 'ਚ ਸਾਥ ਦਿੰਦੀ, ਪਰਸਨਲੀ ਹੈ ਸਾਰਾ।
ਪਰ ਸਾਰਾ ਕੁਝ ਡੋਨੇਸ਼ਨ ਦੇ ਉੱਤੇ ਸਿਰ ਪਰ ਪਰ
ਪਰਸਨਲ
ਜੀ ਜੀ ਜੀ, ਆਹ ਦੇਖੋ
ਡੋਨੇਸ਼ਨ ਦੇ ਸਿਰ ਤੇ।
ਕੋਈ ਕੋਈ ਏਡ ਨਹੀਂ।
ਜੀ, ਆਟਾ, ਦਾਲਾਂ ਇਸ ਤਰ੍ਹਾਂ ਦਾ ਇਹ ਸਾਰਾ ਕੁਝ ਦਿੰਦੇ ਆ ਜੀ। ਚਲੋ ਬਹੁਤ ਵਧੀਆ ਜੀ।
ਇਹ ਉਹਨਾਂ ਟਾਈਮ ਦਿੰਦੇ ਆ ਜਿੰਨਾ ਟਾਈਮ ਕੰਮ ਨਹੀਂ ਮਿਲਦਾ, ਜਿੰਨਾ ਟਾਈਮ
ਹਾਂਜੀ ਹਾਂਜੀ,
ਹਾਂ, ਜਿੰਨਾ ਟਾਈਮ ਕੰਮ ਨਹੀਂ ਮਿਲਦਾ ਉਹਨਾਂ ਬੇਸਿਕਲੀ ਹੈਲਪ ਲਈ ਹੈ, ਮਤਲਬ
ਵੈਲ ਸੈਟਲ ਨਹੀਂ
ਬਿਲਕੁਲ ਬਿਲਕੁਲ ਬਿਲਕੁਲ।
ਜਿੰਨਾ ਟਾਈਮ ਉਹ ਹੈ। ਹਾਂਜੀ, ਕਿਸੇ ਨੂੰ।
ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੇ।
ਹਾਂਜੀ ਹੂੰ
ਹਾਂਜੀ।
ਉਹ ਵਾਹਿਗੁਰੂ ਜੀ ਨਹੀਂ ਕਿਸੇ ਨੂੰ ਕਰ ਦਿੰਦੇ।
ਹਾਂਜੀ ਜੀ।
ਪਹਿਲਾਂ ਤਾਂ ਅਸੀਂ ਨਾਲ ਗੱਦਾ ਵੀ ਦਿੰਦੇ ਸੀ।
ਅੱਛਾ, ਪਹਿਲਾਂ ਨਾਲ ਗੱਦਾ ਵੀ ਦਿੰਦੇ ਸੀਗੇ
ਉਹ ਸਟੂਡੈਂਟਸ ਨੂੰ ਦਿੰਦੇ ਸੀ।
ਦਿੰਦੇ ਰਹੇ।
ਸਟੂਡੈਂਟਸ ਨੂੰ, ਹੁਣ ਹੁਣ ਵੀ ਦਿੰਦੇ ਹੋ ਕਿ ਹੁਣ ਬੰਦ ਹੈ?
ਹੁਣ ਬਲੈਂਕਟ ਦਿੰਦੇ ਆ।
ਅੱਛਾ, ਬਲੈਂਕਟ ਤੇ ਗੱਦਾ ਨਾ, ਹੁਣ ਗੱਦਾ ਗੱਦਾ ਬੰਦ ਕਰਤਾ, ਕੱਲਾ ਬਲੈਂਕਟ ਦਿੰਦੇ ਹੋ।
ਨਹੀਂ, ਗੱਦਾ ਨਹੀਂ ਹੁਣ, ਬਲੈਂਕਟ ਤੇ ਬੈੱਡ ਸ਼ੀਟ ਤੇ ਉਹਦਾ ਪਿਲੋ ਕਵਰ।
ਓਕੇ ਜੀ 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 ਜੀ
ਇਹ ਮਾਣ ਵਾਲੀ ਗੱਲ ਆ ਕਿ ਜਿਹੜਾ ਅ, ਅ, ਜਿਹੜੀ ਜਿਹੜੀ ਅਸੀਂ ਇੱਥੋਂ ਡੋਨੇਸ਼ਨ ਦਿੰਦੇ ਆ ਲੋਕਾਂ ਨੂੰ, ਬੱਚਿਆਂ ਨੂੰ, ਉਹ ਅ, ਸਾਰੀ ਡੋਨੇਸ਼ਨ ਹੀ ਆਉਂਦੀ ਆ ਤੇ ਲੋਕ ਹੀ ਸਾਨੂੰ ਦਿੰਦੇ ਆ ਤੇ ਅਸੀਂ ਬੱਚਿਆਂ ਨੂੰ ਦੇ ਦਿੰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਪਰ ਚਾਰ ਸਾਲਾਂ ਵਿੱਚ, ਚਾਰ ਸਾਲ ਇੱਕ ਮਹੀਨਾ ਹੋਣ ਵਾਲਾ ਹੋ ਗਿਆ, ਅਸੀਂ ਓਵਰ ਪਚਵੰਜਾ ਮਿਲੀਅਨ ਦਾ ਸਮਾਨ ਡਿਲੀਵਰ ਕਰ ਚੁੱਕੇ ਹਾਂ ਲੋਕ ਬੱਚਿਆਂ ਨੂੰ ਜਿਨ੍ਹਾਂ ਨੂੰ ਲੋੜਵੰਦ ਆ।
ਪਚਵੰਜਾ ਪਚਵੰਜਾ ਮਿਲੀਅਨ ਕੈਨੇਡੀ ਕੈਨੇਡੀਅਨ ਡਾਲਰ, ਓ ਵਾਹ,
ਮਿਲੀਅਨ ਦਾ ਕੈਨੇਡੀਅਨ ਡਾਲਰ ਦਾ, ਜਿਹਦੇ ਵਿੱਚ ਅਸੀਂ ਆਟਾ ਸਾਨੂੰ ਗੁਰਦੁਆਰਾ ਸਾਹਿਬ ਅ, ਭੇਜਦਾ, ਖੰਡ, ਦਾਲਾਂ, ਬਹੁਤ ਕੁਝ।
ਬਹੁਤ ਵੱਡੀ ਬਹੁਤ ਬਹੁਤ ਵੱਡੀ ਸੇਵਾ ਹੈ, ਬਹੁਤ ਵੱਡੀ ਮਦਦ ਹੈ
ਬਿਲਕੁਲ,
ਐਂਡ ਐਂਡ ਸੇਵਾ ਬਹੁਤ ਵੱਡੀ ਇਹ ਵੀ ਆ, ਜਿਹੜੇ ਇੱਥੇ ਬੱਚੇ ਕੰਮ ਕਰਦੇ ਆ, ਵਲੰਟੀਅਰ ਕਰਦੇ ਆ।
ਸੱਚੀ। ਅੱਛਾ, ਜਿਹੜੇ ਮਤਲਬ ਇਹ ਜੌਬ ਕਰਦੇ ਆ ਉਹ ਸਾਰੇ ਵਲੰਟੀਅਰ ਹੁੰਦੇ।
ਵਲੰਟੀਅਰ।
ਮੋਸਟਲੀ ਜ਼ਿਆਦਾ ਵਲੰਟੀਅਰ ਨੇ।
ਹਾਂਜੀ।
ਚਲੋ ਚਲੋ,
ਇੱਕ ਵਲੰਟੀਅਰ ਸਿਰਫ ਦੋ ਘੰਟੇ ਕੰਮ ਕਰਦਾ ਰੋਜ਼,
ਅੱਛਾ,
ਇਸੇ ਤਰ੍ਹਾਂ ਅੱਗੇ ਵਧਦਾ
ਪਰ
ਦੋ ਘੰਟੇ।
ਰਹੇ ਜੀ।
ਇੰਨੇ ਵਲੰਟੀਅਰ ਨੇ ਕਿ ਸਾਰਿਆਂ ਨੂੰ ਟਾਈਮ ਨਹੀਂ ਮਿਲਦਾ।
ਸਾਰਿਆਂ ਨੂੰ ਟਾਈਮ ਨਹੀਂ ਮਿਲਦਾ, ਹਾਂਜੀ।
ਹਾਂਜੀ, ਇਹ ਦੇਖ ਲਓ ਜੀ, ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਹੈ ਤੇ ਵੀਹ ਰੁਪਏ ਤੋਂ ਸ਼ੁਰੂ ਹੋਇਆ ਸੀ ਇਹ, ਕਿੱਥੋਂ ਅੱਜ ਕਿੱਥੇ ਤੱਕ ਪਹੁੰਚ ਗਿਆ, ਮਤਲਬ ਕੈਨੇਡਾ ਤੱਕ ਵੀ ਹੈ ਨਾ। ਜਾਂ ਜਿਹੜਾ ਦਸਵੰਧ ਕੱਢਣ ਦਾ ਮਤਲਬ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਕਨਸੈਪਟ ਦਿੱਤਾ ਵੀ ਦਸਵੰਧ ਬੰਦੇ ਨੂੰ ਕੱਢਣਾ ਚਾਹੀਦਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਜਿਹੜਾ ਬੰਦਾ ਜਿਹਦੇ ਕੋਲੇ ਜ਼ਿਆਦਾ ਹੈ ਉਹ ਦਾਨ ਦੇ ਦਿਓ, ਜਿਹਨੂੰ ਲੋੜ ਹੈ ਉਹਦੇ ਕੋਲ ਚਲਿਆ ਜਾਵੇ, ਹਨਾ।
ਹਾਂਜੀ।
ਤੇ ਬਾਕੀ ਇੱਥੇ ਸੋਚਣ ਵਾਲੀ ਗੱਲ ਇਹ ਵੀ ਹੈ ਬਾਈ ਰਿੱਕੀ, ਜਿਵੇਂ ਅਕਸਰ ਹੀ ਪੁਰਾਣੇ ਬੰਦਿਆਂ ਤੇ ਦੋਸ਼ ਲੱਗ ਜਾਂਦਾ ਵੀ ਜਿਹੜੇ ਪੁਰਾਣੇ ਬੰਦੇ ਆ ਵੀ ਉਹ ਨਵਿਆਂ ਦੀ ਮਦਦ ਨਹੀਂ ਕਰਦੇ, ਹਨਾ।
ਹਾਂ। ਹੂੰ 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 ਹੂੰ
ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ, ਉਹਨਾਂ ਨੇ ਕਿਹਾ ਸੀ ਵੀ ਇਹ ਡੋਨੇਸ਼ਨ ਦੇ ਸਿਰ ਤੇ ਪ੍ਰੋਪਰਲੀ ਸੰਸਥਾ ਚੱਲਦੀ ਹੈ।
ਇਹ ਕਰਦੇ ਹੀ ਪੁਰਾਣੇ ਬੰਦੇ ਆ।
ਤੇ ਹੁਣ ਹਾਂਜੀ, ਮੈਂ ਉਹੀ ਗੱਲ ਤੇ ਆ ਰਿਹਾ ਵੀ ਜਿਹੜੇ ਇਹ ਇਹਨਾਂ ਨੂੰ ਡੋਨੇਸ਼ਨ ਆਉਂਦੀ ਕਿੱਥੋਂ ਹੈ ਨਾ। ਪੁਰਾਣੇ ਬੰਦੇ ਆਪਣੇ ਜਿਹੜੇ ਮਿਲੀਨਰ ਬੈਠੇ ਇੱਥੇ, ਐਡੇ ਐਡੇ ਤਕੜੇ ਕਾਰੋਬਾਰ ਹੈ, ਉਹ ਜੇ ਆਪਦੀ ਜੇਬ ਚੋਂ ਦਸਵੰਧ ਕੱਢਦੇ ਆ, ਡੋਨੇਸ਼ਨ ਦਿੰਦੇ ਆ, ਤਾਂ ਉਹ ਨਵੇਂ ਸਟੂਡੈਂਟਸ ਤੱਕ ਪਹੁੰਚਦੀ ਹੈ ਨਾ। ਵੀ ਐਵੇਂ ਇੱਕ ਜੇ ਕੋਈ ਨਹੀਂ ਕਰ ਰਿਹਾ ਤਾਂ ਉਹਦੇ ਪਿੱਛੇ ਸਾਰਿਆਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਵੀ ਪੁਰਾਣੇ ਸਾਰੇ ਮਾੜੇ ਆ, ਪੁਰਾਣੇ ਰਾਜੀ ਨਹੀਂ ਹੈਗੇ, ਹਨਾ। ਪੁਰਾਣੇ ਡੋਨੇਸ਼ਨ ਵੀ ਬਹੁਤ ਦਿੰਦੇ ਆ ਤੇ ਪੁਰਾਣੇ ਮਦਦ ਵੀ ਬਹੁਤ ਕਰਦੇ ਆ।
ਬਹੁਤ
ਵਿਰਲੇ ਹੁੰਦੇ ਆ ਜਿਹੜੇ ਮਤਲਬ ਇਹੋ ਜਿਹੇ ਕੰਮ ਤੋਂ ਮਤਲਬ ਹਾਂ ਜਿਹੜੇ ਨੈਗੇਟਿਵ ਜਾਂਦੇ ਆ।
ਕੋਈ ਕੋਈ ਹੁੰਦਾ ਜਾਂ ਨੈਗੇਟਿਵ ਜਾਂਦੇ ਆ।
ਸਰੀ ਬਾਈ ਹੋਣਾ ਵੀਹ ਕਿਲੋਮੀਟਰ ਲੰਬਾ ਕੋਈ ਆਰਾਮ ਨਾਲ ਹੈਗਾ, ਹਨਾ।
ਹੋਊਗਾ ਆਰਾਮ। ਹੂੰ।
ਇਹਨਾਂ ਦੇ ਤਾਂ ਉੱਥੇ।
ਸਤ ਬਚਨ ਸਤ ਉਪਦੇਸ। ਸਤ ਤੇ ਜਨ ਆਪੇ ਦੇ ਪਰਮੇਸ਼ਰ। ਸਤ ਮੈਂ ਸੋ ਜੈ ਜੇ ਹੋਏ। ਨਾਮ ਜਪਤਾ।
ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਕੁਝ ਸੰਸਥਾਵਾਂ ਨਾਲ ਇੰਟਰੋਡਿਊਸ ਕਰਾਉਣਾ ਸੀਗਾ। ਤੇ ਬਾਕੀ ਦੁਬਾਰਾ ਮੈਂ ਫਿਰ ਕਹਿਣਾ, ਤੇ ਕਈ ਕਹਿੰਦੇ ਹੁੰਦੇ ਵੀ ਕੰਮ ਹੈਗਾ, ਜਿਹਦੇ ਕੋਲੇ ਹੈਗਾ, ਜਿਹੜਾ ਬੰਦਾ ਦਵਾ ਸਕਦਾ, ਉਹ ਆਪਣਾ ਕੰਟੈਕਟ ਨੰਬਰ ਇੱਥੇ ਕਮੈਂਟ ਬਾਕਸ ਦੇ ਵਿੱਚ ਡ੍ਰੌਪ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋੜਵੰਦ ਹੈ ਸਾਨੂੰ। ਅਸੀਂ ਕੋਈ ਕੈਨੇਡਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਬਹੁਤ ਵਧੀਆ ਦੇਸ਼ ਹੈ, ਪਰ ਹਾਲਾਤ ਇਹੋ ਜਿਹੇ ਚੱਲ ਰਹੇ ਆ ਤੇ ਬਹੁਤ ਜਣਿਆਂ ਨੂੰ ਕੰਮ ਦੀ ਲੋੜ ਹੈ ਜਿਹੜੇ ਬਿਨਾਂ ਕੰਮ ਤੋਂ ਤੁਰੇ ਫਿਰਦੇ ਆ। ਰੀਅਲੀ ਕਿਸੇ ਦੀ ਹੈਲਪ ਹੋਊਗੀ, ਹਨਾ। ਤੇ ਬਾਕੀ ਅੱਜ ਦੇ ਵਲੌਗ ਲਈ ਬਾਈ ਰਿੱਕੀ ਦਾ, ਬਾਈ ਰਮਨ, ਇਹ ਵੀ ਸਹਿਣੇ ਤੋਂ ਨੇ, ਤੇ ਜਫਰ, ਇਹਨਾਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਤੇ ਨਾਲ ਤੁਰ ਫਿਰ ਕੇ ਸਾਰਾ ਸਰੀ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਦਿਖਾਈਆਂ, ਹਨਾ। ਤੇ ਤੁਸੀਂ ਜੁੜੇ ਰਹੇ ਹੋ ਆਪਣੇ ਕੈਨੇਡਾ ਦਾ ਇਸ ਸਫ਼ਰ ਨਾਲ, ਘੁਮਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਤਾਂ ਜਾਂ ਹੋਰ ਇਨਫੋਰਮੇਸ਼ਨ ਵਾਲੀਆਂ ਜਗ੍ਹਾਵਾਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।